ਲਓ ਜੀ, ਸਵੇਰੇ ਸਵੇਰੇ ਦਰਿਆ ਤੇ ਆਏ ਤੇ ਦਰਿਆ ਹਲੇ ਪੂਰਾ ਆਪਣੇ ਪੀਕ ਤੇ ਚੱਲਣ ਡਿਆ ਤੇ ਪਾਣੀ ਬਹੁਤ ਛੱਡਤਾ ਆ। ਤੇ ਆਹ ਸਾਡਾ ਪਿੰਡ ਆ, ਜਾਂ ਉਹਦੇ ਨਾਲ ਲੱਗ ਗਿਆ, ਕਮਾਦ ਵੀ ਡੁੱਬਣ ਵਾਲਾ ਹੀ ਆ। ਆ ਵੇਖ ਲਓ, ਬਹੁਤ ਪਾਣੀ ਛੱਡਿਆ ਆ। ਸੋ ਮੈਨੂੰ ਲੱਗਦਾ ਵੀ ਐਤਕੀ ਫੇਰ ਕੰਮ ਖਰਾਬ ਹੋਊਗਾ। ਬਿਆਸ ਦਰਿਆ, ਕਿਆ ਬਾਤ ਹੈ। ਮੈਂ ਕਿਹਾ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ ਸਹੀ ਤਾਂ ਮਾਹੌਲ ਪਾਣੀ ਦਾ ਬਿਆਸ ਦਰਿਆ ਦਾ ਨੌਸ਼ਹਿਰੇ ਪੱਤਣ ਉੱਪਰ। ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਮੁਬਾਰਕਾਂ ਤੁਹਾਡੇ ਨੂੰ ਬਹੁਤੀਆਂ ਬਹੁਤੀਆਂ।
ਪਾਰੀ ਕਰ ਦੋ, ਕਾਹਦੀਆਂ ਮੁਬਾਰਕਾਂ ਦੇਈ ਜਾਂਦੇ ਹੋ? ਮੈਂ ਕੀ ਕਿਹਾ ਤੁਹਾਨੂੰ?
ਮਾਂ ਮਾਂ।
ਹਾਂਜੀ।
ਅੱਧੀ ਰਾਤੀ ਆਇਆ ਨਹੀਂ ਤੇ ਕੀ ਕਹਿਣਾ ਸੀ ਹੋਰ?
ਓਏ ਅੱਧੀ ਰਾਤੀ ਹੁਣ ਮੈਨੂੰ ਕਿਤੇ ਕੰਮ, ਮੈਂ ਤੁਹਾਨੂੰ
ਕੋਈ ਨਹੀਂ, ਆਪਣੇ ਕੰਮ ਕਰ, ਮੇਰੇ ਨਾਲ ਕਲਾਮ ਨਹੀਂ ਕਰਨੀ।
ਮੈਂ ਫੁੱਫੜ ਨੂੰ ਦੱਸਿਆ ਨਹੀਂ, ਮੈਂ ਕਿਹਾ ਮੰਮੀ ਨੂੰ ਦੱਸ ਦੀ।
ਉਹ ਇਹ ਇੱਥੇ ਹੀ ਸੀਗੀ, ਘਰੇ ਹੀ ਸੀਗੀ।
ਆਹ ਦੇਖ ਲਾ, ਹੁਣ ਝੂਠ ਬੋਲੀ ਜਾਂਦੀ ਆ, ਵੇਖ ਲੈ ਬੀਬੀ।
ਇਹ ਰਸੋਈ 'ਚ ਸੀਗੀ।
ਕਹਿੰਦੀ ਮੈਨੂੰ ਨੀ ਦੱਸਿਆ ਨਹੀਂ ਹੈਗਾ ਮੈਨੂੰ।
ਨਹੀਂ, ਰਸੋਈ 'ਚ ਸੀਗੀ, ਰਸੋਈ 'ਚ।
ਮੈਂ ਬੜਾ ਪਰੇਸ਼ਾਨ ਆ, ਮੈਂ ਕੀ ਕਰਾਂ?
ਉਹ ਨਹੀਂ, ਮਾਂ ਕਹਿੰਦਾ ਨਾ, ਮਾਂ ਦੀਆਂ ਗਾਲਾਂ ਤਾਂ ਘਿਓ ਦੀਆਂ ਨਾਲਾਂ।
ਘਿਓ ਦੀਆਂ ਨਾਲਾਂ।
ਇਹ ਕੀ ਤੈਨੂੰ ਦੁੱਖ ਦਿੰਦੇ ਆ?
ਲੈ ਤਾਂ ਅੰਬ ਤੋੜਨ ਲੱਗ ਪਈ ਆ ਹੁਣ।
ਹੈਂ, ਦੱਸ।
ਆਵੇ।
ਨਹੀਂ, ਇਹ ਕੀ ਕਹਿੰਦੇ ਤੈਨੂੰ? ਇੱਧਰ ਆ ਜਾ ਚੁੱਪ ਕਰਕੇ। ਹੈਂ, ਅੰਬ ਅੰਬ ਦੇ ਦੁਆਲੇ ਹੋ ਗਈ ਜਾ ਕੇ, ਹੈਂ।
ਦੱਸ ਅੰਬ ਕੀ ਕਹਿੰਦਾ ਆ? ਯਾਰ ਕਮਾਲ ਆ ਯਾਰ, ਮਰਜ਼ੀ ਆਪਣੀ ਕਰਦੀ ਆ ਬੀਬੀ।
ਹਾਂ, ਦੇਖ ਲੈ।
ਹੈਂ, ਨਾ ਇਹਨੂੰ ਕੋਈ ਕਹਿਣ ਵਾਲਾ।
ਉਹਦੇ ਹੁਣ ਡਾਹਲੀਆਂ ਤੋੜਨੀਆਂ ਜਿਹੜੇ ਬੂਹੇ ਚੜਦੇ ਆ, ਇੱਧਰ ਨੂੰ ਤੋੜ।
ਆਹ, ਬੀਬੀ ਨੂੰ ਸੱਦ ਲਾ, ਤੇਰੀ ਮੰਨਦੀ ਨਹੀਂ ਪਈ।
ਇਹ ਇੱਧਰ ਆ ਜਾ। ਤੂੰ ਮੰਨਦੀ ਨਹੀਂ ਫੇਰ। ਹੈਂ?
ਜਾ ਨੀ ਬੀਬੀ।
ਕੁਲਦੀਪ, ਤੋੜ ਦੇ ਅੰਬ ਸਾਰਾ ਹੀ।
ਮੈਂ ਕਿਹਾ ਪਾਗਲ ਆ?
ਕੀ ਗੱਲ ਹੈ, ਕੱਲ ਤੋੜਦੀ ਇਹਨੂੰ?
ਮੇਰੀ ਮਰਜ਼ੀ ਆ।
ਹਾਲ, ਮੇਰੀ ਮਰਜ਼ੀ ਆ।
ਹੈਂ, ਤੇਰੀ ਮਰਜ਼ੀ ਚੱਲਣੀ ਹੈ, ਹੋਰ ਨਹੀਂ ਕਿਸੇ ਦੀ ਮਰਜ਼ੀ ਚੱਲ ਸਕਦੀ। ਇੱਧਰੋਂ ਤੋੜ। ਦੇਖ ਲੈ, ਹੈ ਮੰਨਦੀ ਕਿਸੇ ਨੂੰ ਇਹ।
ਦੇ।
ਅੰਬ ਤੋੜ ਤੋੜ ਕੇ ਸੁੱਟ ਦਿੱਤਾ ਸਾਰਾ।
ਬੀਬੀ ਇਹ ਤਾਂ ਕਰਦੀ
ਬਸ ਕਰ ਹੁਣ।
ਹੁੜਕਦੀ ਫਿਰਦੀ ਬੀਬੀ, ਨਾਰਾਜ਼ ਮੇਰੇ ਨਾਲ ਤੇ ਗੁੱਸਾ ਅੰਬ ਤੇ ਕੱਢੀ ਜਾਂਦੀ ਆ।
ਮੇਰੇ ਮੇਰੇ ਨਾਲ ਗੁੱਸਾ ਦੇ ਲੈ, ਮੇਰੇ ਆਖੇ ਲੱਗਦੀ ਨਹੀਂ।
ਹੈਂ, ਯਾਰ ਦੱਸ,
ਹੈਂ, ਮੈਂ ਇੰਨੀ ਭੌਂਕਣ ਡਈ ਹੋਣੀ। ਉਹ ਆ ਜਾ ਬਾਬਾ, ਆ ਜਾ। ਲੈ ਹਾਂ,
ਕਿੰਨੀ ਜ਼ਿਆਦਾ ਗਿਆ।
ਦੱਸ ਕੀ ਯਾਰ ਬੀਬੀ, ਆ ਕੀ ਕੀਤਾ ਯਾਰ?
ਦੱਸ।
ਕੀ ਕੀਤਾ ਆਪ ਤੂੰ ਹੈਗੀ ਕੋਈ ਕੰਮ ਜੋਗੀ?
ਆਪ ਇਹਨੇ ਆਪ ਵੱਢਣ ਨਹੀਂ ਦੇਣਾ ਇਹਨੇ।
ਆ ਗਿਆ, ਆਵੇ ਪਤਾ ਨਹੀਂ ਲਾਉਣ ਦਿੰਦੀ।
ਆ ਤੇ ਅੱਜ ਇਹਨੂੰ ਪਤਾ ਨਹੀਂ ਕੀ ਹੋਇਆ।
ਅੱਜ ਦੇ ਲੈ ਕਿੱਦਾਂ ਗੁੱਸੇ ਚ ਆਈ ਇਹ, ਆਉ ਦੇ ਲੈ।
ਰੋਜ਼ ਕਹਿੰਦੇ ਸੀ ਵੱਢ ਦੇਣਾ, ਵੱਢ ਦੇਣਾ, ਮੈਂ ਵੱਢ ਹੀ ਦੇਣਾ ਅੱਜ। ਤੁਹਾਨੂੰ ਬੁਰਾ ਲੱਗਦਾ, ਮੈਂ ਵੱਢ ਦੇਣਾ ਅੱਜ।
ਮੈਨੂੰ ਬੁਰਾ ਲੱਗਦਾ?
ਆਹ
ਮੈਂ ਤਾਂ ਨਹੀਂ ਕਿਹਾ ਇੱਕ ਵਾਰ ਵੀ ਬੁਰਾ ਲੱਗਦਾ ਮੈਨੂੰ।
ਇਹ ਬੀਬੀ
ਆਹ ਕੀ ਕਰੀਏ?
ਫਿਰ
ਹੈਂ, ਕਿੱਥੇ ਜਾਣਾ ਤੂੰ?
ਜਾਣਾ ਨਹੀਂ ਜਿੱਥੇ ਜਾਣਾ ਮੈਂ।
ਹੈ ਨਸਤੇ ਤੇ ਸਾਡਾ
ਤੇ ਜਦੋਂ ਫੋਨ ਕੀਤਾ ਸਾਨੂੰ ਮੇਰੀ
ਮੈਂ ਗਿਆ ਸੀ ਅੰਮ੍ਰਿਤਸਰ।
ਤੁਹਾਨੂੰ ਪਤਾ ਹੁਣ ਸੋਚਦਾ।
ਮੇਰੀ ਤਾਂ ਗੱਲ ਨਹੀਂ ਸੁਣੀ। ਜਦੋਂ ਮੈਂ ਕੀਤਾ, ਤੁਹਾਨੂੰ ਕਿਹੜਾ ਸੁਣਦਾ ਇੱਧਰ ਇੱਥੇ ਗੱਲ।
ਉਹ ਮੈਂ ਸੁਣਦੀ ਸੀ ਜਿਹੜੇ ਬੋਲਦੇ ਸੀਗੇ।
ਤੇ ਮੈਂ ਕਿਹਾ ਕੀ ਗੱਲ ਤੂੰ ਐਲੇ ਤੱਕ ਬੈਠਾ? ਮੈਂ ਹੁਣ ਝਿੜਕਣਾ ਹੀ ਆ ਵੀ 10:30 ਵਜੇ ਨਿਆਣਾ ਘਰੋਂ ਬਾਹਰ ਹੋਵੇ। ਮੈਂ
ਆਹੋ
12 ਵੱਜ ਗਏ।
ਕਿਹਾ ਚਲੋ ਲੇਟ ਹੋ ਗਿਆ, ਆ ਹੀ ਜਾਊਗਾ ਹਨਾ। ਇਹਨੇ ਅੱਗੋਂ ਕਹਿੰਦਾ, ਅੱਗੋਂ ਮੈਨੂੰ ਸੜਿਆ ਪਿਆ, ਕਹਿੰਦਾ ਕੀ ਗੱਲ, ਮੈਂ ਨਿਕਲ ਨਹੀਂ ਸਕਦਾ ਫਲਾਣ, ਤੇਰੀ ਹਿੰਮਤ ਕਿੱਦਾਂ ਪਈ ਮੈਨੂੰ ਏਦਾਂ? ਅੱਜ ਤੂੰ ਇਹ ਬੋਲਣਾ, ਕੱਲ ਨੂੰ ਕੁਛ ਹੋਰ ਬੋਲੇਗਾ, ਮੈਂ
ਦੇਖਿਆ
ਆਹੋ ਆਹੋ।
ਮੂੰਹ ਨਹੀਂ ਲਾਉਂਦੀ ਇਹਨੂੰ।
ਮੈਂ ਮੂੰਹ ਲਾਉਣਾ ਛੱਡਤਾ
ਆ ਓਏ, ਉਹ ਵੀ ਤੇਰੇ ਵੱਲ ਦੀ ਹੋ ਗਈ।
ਉਹਦੀ ਲੱਤ ਟੁੱਟ ਜਾਣੀ ਜਦੋਂ ਕੋਈ ਹੋਰ ਬੋਲੇ।
ਇਹ ਤਾਂ ਮੈਂ ਕਹੂੰਗੀ ਵੀ ਅੱਧੀ ਰਾਤ ਮੈਂ ਡੀਕ ਡੀਕ ਕੇ ਕੀ ਮੈਂ ਤਾਂ ਨੀਂਦ ਆਈ ਨਹੀਂ ਹਲੇ।
ਇਹਨੂੰ ਸ਼ਰਮ ਹੈ ਨਹੀਂ ਮਾਸਾ।
ਮੈਂ ਕਿਤੇ ਨਹੀਂ ਜਾ ਸਕਦਾ।
ਬੀਬੇ ਤੋਂ
ਬਸ ਤੂੰ ਦੁਸ਼ਮਣ ਬਣ ਗਈ ਨਾ ਤੇ ਚੱਲ ਚੱਲ ਤੂੰ ਪਰੇ ਹੋ ਜਾ ਮੇਰੇ ਲਾਗੋਂ।
ਬਸ ਤਾਂ ਮੇਰੀ ਵੀ ਨਾਲ ਹੀ ਹੋਣ ਡਈ ਆ, ਮੇਰੀ ਵੀ ਨਾਲ ਹੀ ਹੋਣ ਡਈ।
ਐ ਤੂੰ ਰਲ ਗਈ ਉਹਦੇ ਨਾਲ, ਡਰ ਗਈ ਉਹਦੇ ਕੋ,
ਨਹੀਂ, ਰਲੀ ਨਹੀਂ ਮੈਂ ਅੰਬ ਕੱਢਿਆ।
ਓਏ
ਡਰ
ਹਾਂ, ਡਰ
ਦੋਗਲੀ ਆ,
ਗਈ।
ਗਏ।
ਦੋਗਲੀ ਆ।
ਇਹ ਦੋਗਲੀ ਆ, ਉਹ ਕਹਿੰਦਾ ਦੋਗਲੀ ਆ, ਉਹ ਦੇਖ ਲਾ,
ਆਹੋ, ਦੋ ਹਰਾਮ ਦੇ ਕੀ ਦੋਗਲੀ ਮੈਂ ਹੋਏ ਕੁੱਤਿਆ ਹੈ।
ਤੂੰ ਤਾਂ ਦੋਵੇਂ ਪਾਸੇ ਹੋ ਜਾਨੀ ਆ।
ਅੰਬ ਤੋੜਨੀ ਅੰਬ, ਮੈਂ ਰੋਜ਼ ਰੌਲਾ, ਇਹ ਅੰਬ ਵੱਢ ਦੇਣਾ, ਪੁੱਟ ਦੇਣਾ।
ਹਾਂ,
ਮੈਂ ਤੋੜ ਦੇਣਾ
ਨਾ ਮੈਂ ਕਦੋਂ ਕਿਹਾ,
ਮੂੰਹ ਦੇਖੋ
ਤੁਹਾਨੂੰ ਤਕਲੀਫ ਕੀ
ਮੈਂ ਕਦੋਂ ਕਿਹਾ?
ਕਿੰਨਾ ਹੈਰਾਨ ਹੁੰਦੀ।
ਕਦੋਂ?
ਨਾ ਆਈ ਬੇਬੇ, ਰੋਜ਼ ਹੀ ਕਹਿੰਦੀ ਹੁੰਦੀ, ਰੋਜ਼ ਰੌਲਾ ਪਾਉਂਦੀ ਹੁੰਦੀ।
ਝੂਠ ਨਾ ਬੋਲਿਆ ਕਰ ਇੰਨਾ, ਤੂੰ ਝੂਠੀ ਬੋਲਦੀ ਸਾਰੀ ਥਾਂ।
ਤੇ ਸੱਚੀ ਤੇ ਆਹੀ ਆ ਬਸ। ਹਾਂ, ਝੂਠ ਮੈਂ ਤਾਂ ਹੀ
ਹਾਂ,
ਦੇਖ ਲਾ ਹੁਣ ਤੇਰੇ ਦੁਆਲੇ ਹੋ ਗਈ।
ਕਹਿੰਦੀ।
ਦੇ ਦੇਖ ਲੈ, ਤੇ ਮੈਂ ਅੰਬ ਦਾ ਕਿਹਾ ਸੀ?
ਬਸ
ਕਿੰਨੀ ਵਾਰੀ ਕਿਹਾ ਇਹਨੂੰ ਪੁੱਟ ਦੇ, ਇੱਥੇ ਲੱਗਦਾ ਨਹੀਂ ਫਲ।
ਮੈਂ ਨਹੀਂ ਕਿਹਾ ਕੋਈ।
ਇਹਨੂੰ 2-2 ਕਿਲੋ ਦਾ ਇੱਕ ਅੰਬ ਲੱਗਦਾ।
ਉਹ ਤੇਰਾ ਤਾਂ ਉਹ ਕਹਿੰਦਾ ਜਿਹੜਾ ਤੇਰਾ ਲੱਗਦਾ ਕੋਈ, ਉਹ ਕਹਿੰਦਾ।
ਅੱਛਾ, ਉਹ ਲੱਗਦੇ ਨੂੰ ਸਮਝਾਉਣਾ, ਲੱਗਦੇ ਨੂੰ ਸਮਝਾਉਣਾ ਕਿੰਨੇ?
ਮੈਂ ਨਹੀਂ ਕਿਹਾ।
ਉਹ ਰੋਜ਼ ਰੌਲਾ ਇਹੋ ਹੀ ਅੰਬ ਦਾ ਹਨਾ। ਕਾਕੇ ਨੂੰ ਦੇਖੀ ਅੰਬ ਇੰਨੇ,
ਇਧਰ ਨੂੰ ਨਾ ਕਰ ਕੈਮਰਾ ਨੇ, ਮੈਂ ਪਰਨਾ ਨਾ ਥੱਲੇ ਸੁੱਟ।
ਚੱਲ ਮੈਂ ਸਾਡਾ ਜੋੜ ਲੈਣਾ
ਦੇਖ ਦੇਖ ਲਾ,
ਹੂੰ।
ਇਹ ਬੂਟਾ ਇੰਨਾ ਵਧੀਆ।
ਹੈਗੀ ਕਿਸੇ ਦੀ ਮਿੱਤ,
ਦੇਖ ਲਾ ਬਸ।
ਉਹ ਪਰ ਬੀਬੀ, ਇਹਨਾਂ ਦਰਵਾਜ਼ਾ ਨਹੀਂ ਖੁੱਲਦਾ ਯਾਰ।
ਹੋਰ ਹਾਂ,
ਨਹੀਂ, ਦਰਵਾਜ਼ੇ ਤੇ ਉਰੇ ਵੜ ਦਾਂਗੇ
ਕਿਸੇ ਦੀ ਨਹੀਂ ਹੈ।
ਹੋਰ
ਤੇ
ਇਹ ਤਾਂ ਮੈਂ ਤੇਰੇ ਖਿਲਾਫ ਕੀ ਹੋਣਾ, ਉਹ ਤਾਂ ਮੈਂ ਤੇ ਮੇਰੇ ਪਏ ਹੋਏ, ਉਹ ਤਾਂ
ਮੇਰੇ ਖਿਲਾਫ ਹੋ ਜਾ।
ਤੇ ਗੇਟ ਹੀ ਤੋਂ ਖੁੱਲਾ ਕਰਕੇ
ਆ
ਮੈਂ ਠੀਕ ਆ।
ਉਹ ਤੇ ਕੱਢਣਾ ਕੱਢਣਾ ਕੋਲਾ ਆ।
ਦੇਖ ਲਿਆ ਨਾ ਕਿੱਦਾਂ ਚਮਕਦੀ ਆ।
ਇੱਥੋਂ ਤੱਕ ਕੋਲਾ ਢਾਹ ਕੇ ਹੋ ਜਾਣਾ ਆ।
ਹੁਣ ਮੇਰਾ ਨਾਂ ਲਾਤਾ ਵੀ
ਤੇ
ਆ ਆ ਆ ਦੇਖ ਲਾ,
ਅੰਬ ਦੇ ਤੂੰ ਕਹਿੰਦੀ ਅਸਲ।
ਮੈਂ ਕਿਹਾ ਵੀ ਐਤਕੀ ਅੰਬ ਇੱਕ ਨਹੀਂ ਖਲੋਤਾ, ਕਿਉਂਕਿ ਇਹਨਾਂ ਨੇ ਦਵਾਈ ਨਹੀਂ ਪਾਈ, ਉਹ ਪੈਂਦੀ ਹੁੰਦੀ ਸਰੋਂ ਜਿਹੜੀ ਨਾ।
ਆ ਦੇਖਿਆ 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 ਤੇਰਾ ਆ ਆ ਕਿਆ ਕਦੋਂ ਨੇ
ਤੇ ਮੈਂ ਕਿਹਾ ਕਦੋਂ ਮੈਂ ਪੁੱਟ
ਮੈਂ ਤੇ ਇੱਧਰ ਗੱਲ ਕਰਨੀ, ਮੇਰੇ ਤੇ ਇੱਧਰ ਐਵੇਂ ਐਵੇਂ ਸਰੀਰ ਏਦਾਂ ਚੁੱਕ ਚੁੱਕ ਕੇ ਸੱਪ ਵਾਂਗੂ ਇੱਧਰ ਨੂੰ ਆਈ ਜਾਂਦੀ ਸੀ।
ਉਹ ਸਿਰੀ ਚੁੱਕਦੀ, ਕਹਿੰਦੀ ਸੱਪ ਲੇਖਾ ਸੱਪ ਵਾਂਗੂ ਸਿਰੀ ਚੁੱਕਦੀ।
ਮੇਰੀ ਸਿਰੀ ਨੂੰ ਮਾਰ ਵੱਢ ਕੇ ਖਾਓ, ਛੱਡ ਉਧਰ, ਸਿਰੀ ਵੱਢ ਦੇ ਮੇਰੀ। ਕੰਮ ਮੁੱਕੇ, ਕੰਮ ਮੁੱਕੇ ਵਿੱਚੋਂ।
ਉਹ ਤਾਂ ਗੱਲ ਉਹਦੇ ਨਾਲ ਕਰਨੀ ਵੀ ਮੈਨੂੰ ਵੱਢਣੀ ਪੈਣੀ।
ਨਹੀਂ ਜੋ ਕੋਈ ਗੱਲ ਵੀ ਹੋਵੇ ਮਾੜੀ ਮੋਟੀ ਤਾਂ ਮੇਰੇ ਤੇ ਆ ਜਾਂਦੀ ਹਲੇ ਤਾਂ।
ਆੜਾ ਛਿੰਦਾ ਪੁੱਤ ਰੋਜ਼ ਕਹਿੰਦਾ ਵੀ ਮੈਂ ਕਹਿੰਦੀ ਵੀ ਨਹੀਂ ਵੱਢਣਾ ਅੰਬ ਵੱਢਣਾ, ਤੇ ਮੈਂ ਕਿਹਾ ਅੱਜ ਉਹਦੇ ਆਉਂਦੇ।
ਤੇ ਗੇਟ ਉਹੀ ਮਾਰਦਾ ਪੁੱਤ। ਹਾਂਜੀ।
ਉਹ ਤਾਂ ਮੈਂ ਉਹ ਡਾਲਾ ਜਿਹੜਾ ਵਿੱਚ ਫਸਦਾ ਉਹਦੇ ਬਾਰੇ ਕਹਿੰਦੀ ਸੀਗੀ।
ਆਹ ਆਹੋ ਹੈ
ਅੱਛਾ, ਤੇ ਉਹ ਡਾਲੇ ਤੇ ਤੋੜਨ ਡਈ ਸੀ, ਡਾਲਾ ਹੀ ਤੋੜਨ ਡਈ ਸੀ ਮੈਂ।
ਉਹ ਕਹਿੰਦਾ ਬੂਹਾ ਨਹੀਂ ਖੁੱਲਦਾ। ਨਹੀਂ, ਉਹ ਦੇਖ ਲੈ ਤੂੰ, ਉਹਦਾ ਬਿੱਲ ਹੈਗੀ ਕਿ ਹੈ ਨਹੀਂ ਉਹਦਾ?
ਹਾਂ, ਮੈਂ ਹੈ ਨਹੀਂ ਇੱਥੇ ਕਿਸੇ ਦੀ।
ਨਹੀਂ ਬਿੱਲ ਤਾਂ ਫਿਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈ ਨੀ ਨਾ, ਜਾ ਫੇਰ ਹਾਂ ਹਾਂ
ਮੈਂ ਦੇਖ ਲਾ ਇਹਨੂੰ ਕੁਲਦੀਪ ਕੁਲਦੀਪ ਕਰਦੇ, ਕੁਲਦੀਪ ਦਾ ਛੜਾ ਮਾਰ ਮਾਰ ਜਾਂਦੀ ਪਰਾਂ ਨੂੰ।
ਕੁਲਦੀਪ ਦਾ ਮੈਨੂੰ ਪਤਾ ਕੁਲਦੀਪ ਕੁਲਦੀਪ ਕਿਉਂ ਕਿਹਾ ਜਾਂਦਾ ਆ।
ਤੇ ਕੀ
ਆ ਆ ਲੈ
ਉਹਦਾ ਕੌਣ ਕੁਲਦੀਪ ਕਹਿੰਦਾ?
ਕੀ ਤੇ ਤੋਂ ਕੱਢਣਾ ਮੈਂ ਕੋਈ ਮਤਲਬ
ਆ ਲੈ ਆ
ਉਹਦਾ ਤੇ ਕੁਲਦੀਪ ਕਦੀ
ਲੈਣਾ ਤੇ ਤੋਂ?
ਆ ਲੈ ਦੇਖ ਲੈ।
ਕਿਹਾ ਹੀ ਨਹੀਂ ਸਾਰੀ ਉਮਰ, ਹੁਣ ਕੁਲਦੀਪ ਕਿਹਾ ਜਾਂਦਾ ਆ।
ਨਹੀਂ, ਕੀ ਕਾਹਦੇ ਲਈ, ਕਾਹਦੇ ਲਈ ਕੱਢਣਾ
ਮਤਲਬ ਲੈਣਾ ਕੋਈ ਬੀਬੀ ਤੇ ਤੂੰ
ਹੁਣ ਪਤਾ ਵੀ ਉਹ
ਹੈ?
ਮਤਲਬ ਲੈਣਾ ਇਹ ਤੋਂ ਤੂੰ
ਕੀ ਲੈਣਾ ਮੈਂ?
ਹਾਂ, ਮਤਲਬ ਹੈਗਾ ਹੀ ਆ ਕੋਈ।
ਕਿਹੜਾ ਮਤਲਬ ਕੱਢਣਾ ਤੂੰ?
ਕਾਹਦਾ ਮਤਲਬ ਹੈ? ਰੋਟੀ ਤਾਂ ਖਾਣੀ ਨਹੀਂ ਬਲਕਿ ਚਾਹੇ ਚੌਕੀ ਹੋਵੇ ਤੇ ਸੋਚ ਦੇ।
ਦੇਖ ਤੇ ਸਹੀ,
ਨਹੀਂ, ਰੋਟੀ ਤੇ ਨਹੀਂ, ਹੋਰ ਵੀ ਹੈਗਾ, ਦੱਸਣਾ ਨਾ ਵੀਡੀਓ 'ਚ, ਉਹ ਵੀ ਮਤਲਬ ਹੈਗਾ।
ਤੇ ਹੋਰ ਕੀ ਕਹਿੰਦੀ ਮੈਂ, ਕੀ ਕਹਿੰਦੀ ਮੈਨੂੰ ਮਾਲਸ਼ ਕਰ।
ਆਹੋ, ਨਹੀਂ ਮਾਲਸ਼ ਵੀ ਨਹੀਂ।
ਹਾਂ ਹਾਂ, ਐਵੇਂ ਮੇਰੇ ਗਲ ਪੈਣ ਦੇ ਹੁੰਦੇ।
ਇਹ ਵਿਹਲੀ ਬੈਠੀ ਨੀ ਜੀਣ ਦਿੰਦੀ ਗੇਟ।
ਆਹ ਦੇਖ ਲੈ,
ਹਾਂ।
ਗੁੱਸਾ ਗੁੱਸਾ ਗੁੱਸਾ
ਆਹ ਮਰ ਕੇ ਥੱਕ
ਉਹ ਹੀ ਕਹਿਣ
ਨਹੀਂ,
ਕੇ ਆਈ
ਦਿਆ
ਗੁੱਸਾ ਤੈਨੂੰ ਆਪਣੇ ਮੁੰਡੇ ਦਾ, ਮੇਰੇ ਨਾਲ ਉੱਤੇ ਕੱਢੀ
ਤੇ
ਇਹ ਨਾ ਉਹ
ਜਾਂਦੀ।
ਮੁੰਡਾ ਵੀ ਤੇਰਾ ਹੀ ਸਿਖਾ ਲਿਆ।
ਜਿੱਥੇ ਜਾਣਾ ਜਾਣਾ, ਮੈਂ ਤੁਹਾਡੀਆਂ ਬੁੜੀਆਂ ਦਾ ਗੁਲਾਮ ਨਹੀਂ ਹੈਗਾ।
ਇਹ ਮੁੰਡਾ ਕਿਉਂ ਬੋਲਦਾ?
ਲੈ।
ਦਾਦੀ ਕੰਨ 'ਚ ਫੂਕਾਂ ਮਾਰਦੀ, ਮੈਂ ਸੁਣਦੇ ਸੀ ਕੋਠੇ ਤੇ।
ਆ ਲੈ
ਉਹ ਪਤਾ ਨਹੀਂ ਕੀ ਮੈਨੂੰ ਵੀਡੀਓ 'ਚ ਥੋੜਾ ਥੋੜਾ ਸੁਣ ਡਿਆ ਸੀ, ਫੂਕਾਂ ਮਾਰਦਾ ਸੀ ਤੇ
ਉਹ ਕਹਿੰਦੀ ਦਾਦੀ ਫੂਕਾ ਮਾਰ,
ਮੈਂ ਤਾਂ ਕੁਛ ਕੀ ਨਹੀਂ, ਮੈਂ ਤਾਂ ਮੈਂ ਸੁਣਦੀ, ਮੈਂ ਤਾਂ ਕੁਛ
ਹਾਂ, ਤੂੰ ਕਿਤੇ ਕੁਸਕਦੀ ਆ?
ਉਹ ਵੀਡੀਓ ਪਾਉਣੀ
ਉਹ ਕਹਿੰਦਾ ਤੂੰ
ਕੀ ਨਹੀਂ,
ਇਹਨਾਂ ਨੇ ਵੇਖ ਹੀ ਲੈਣੀ ਆ।
ਕੁਛ ਕਦੀ ਨਹੀਂ ਜਿਹੜੀ
ਮੈਂ ਤਾਂ ਕੁਛ ਕੀ ਨਹੀਂ ਹੈ। ਇਹ ਬੋਲਦੇ
ਸਾਰਾ ਸਿਆਪਾ ਹੀ ਤੇਰਾ ਵਾ।
ਉਹ
ਫਿਰ ਵੀ ਤੇਰਾ ਰਾਮ ਦੇ ਕੁੱਤਿਆ ਦਫਾ ਹੋ ਜਾ, ਕਾਇਰ ਨਹੀਂ ਹੈ।
ਮੂੰਹ ਤੇ ਗੋਰਾ ਉਹਦਾ, ਕਾਲਾ ਕਿੱਦਾਂ ਹੋ ਗਿਆ?
ਕਿਆ
ਬਸ ਬਸ।
ਮੂੰਹ ਤਾਂ ਚਿੱਟਾ ਦੁੱਧ ਵਰਗਾ, ਕਾਲਾ ਕਿੱਥੋਂ ਹੋ ਗਿਆ ਉਹ?
ਦੁਸ਼ਮਣ ਮੇਰਾ ਹੈ, ਮੇਰਾ
ਦੇ ਆ ਦਿਲ ਕਾਲਾ।
ਕਿੱਦਾਂ ਚਮਕਦਾ ਮੇਰਾ ਪੋਤਾ।
ਦੁਸ਼ਮਣ ਪੱਕਾ ਬਣ ਗਿਆ ਹੈ।
ਵੇਲਾ ਇਹਨੂੰ ਕਹੇ ਸਾਬੀ।
ਦਫਾ ਹੋ ਜਾਗਾ, ਤੇਰਾ ਨਾਂ ਨੀ ਲੈਣਾ ਹੋਣਾ ਤੇਰਾ।
ਲੜਾਈਆਂ ਪਾਉਣੀ ਤੂੰ।
ਵੀ ਮੇਰਾ ਸਾਬੀ ਮੇਰਾ ਲੈਲਾ।
ਆ ਸਾਬੀ, ਇਹ ਸਾਬੀ ਸਾਬੀ ਨਾ ਨਾ ਲਾ ਕੇ ਫੇਰ ਕਰ ਦਿੱਤੀ।
ਨਾ ਸਾਬੀ ਦਾ ਕਿਉਂ ਨਾ ਕੇ ਨਾ ਸੋਹਣਾ ਹੈ, ਸਾਬੀ ਸਾਹ ਆ।
ਇਹ ਬੀਬੀ ਦੋਨੇ ਰਲ ਗਈ ਓ।
ਲੜੀ ਰਵੇ, ਫੇਰ ਕੀ ਗੱਲ, ਮੇਰਾ ਵੀ ਵਿਗਾੜਨਾ ਕਿਸੇ ਨੇ
ਮੈਂ
ਤੇਰਾ ਬਸ ਇਹੀ, ਤੂੰ ਰੌਲਾ ਨਹੀਂ ਪਾਉਣਾ, ਬੈਠੀ ਰੋਟੀ ਪਾਣੀ ਮਿਲਦਾ ਨਾ, ਬਸ
ਨਹੀਂ।
ਆਹੋ, ਰੋਟੀ ਖਾਈ ਜਾ।
ਬੈਠੀ ਰਹਿ।
ਹੁਣ ਮੇਰਾ ਕੀ ਫਰਜ਼ ਹੈ? ਕਾਹਦਾ ਫਰਜ਼ ਮੇਰਾ?
ਤੂੰ ਰੌਲਾ ਨਹੀਂ ਪਾਉਣਾ ਬਸ।
ਕਹਿੰਦਾ ਰੋਟੀ ਉਹ ਲੈ।
ਤੂੰ ਰੌਲਾ ਨਹੀਂ ਪਾਉਣਾ, ਭਾਵੇਂ ਅੰਬ ਤੋੜੇ ਪੁੱਟੇ, ਜੋ ਮਰਜ਼ੀ ਕਰੇ।
ਆ ਲੈ।
ਆਮ ਮੈਂ ਰੌਲਾ ਨਹੀਂ, ਮੈਂ ਨਹੀਂ ਰੌਲਾ ਰੂਲਾ ਪਾਉਂਦੀ।
ਆ ਲੈ।
ਉਹ ਕਹਿੰਦਾ ਡਾਲੀ ਫਸਦੀ ਹੈ।
ਹਾਂ, ਫਸਦੀ ਆ ਤੇ ਤਾਂਹੀਓ ਤਾਂ ਤੋੜੀ ਆ,
ਮੈਂ ਕਿਹਾ ਚੱਲ ਇੰਨੀ ਕੁ ਡਾਲੀ ਭਾਵੇਂ ਲਾ ਦੋ।
ਯਾਰ ਬੀਬੀ
ਤਾਂਹੀਓ ਤਾਂ ਤੋੜੀ ਆ।
ਚੱਲ ਲਾਇਆ ਤੇ ਨੋਰਿਓ
ਰੌਲਾ ਕੀ ਰੌਲਾ, ਬੀਬੀ ਕਹਿ ਸਕਦੀ ਆ, ਘਰ ਦੀ ਮਾਲਕ ਆ, ਇਹ ਕੀ ਗੱਲ?
ਅੱਛਾ, ਬੀਬੀ ਕਹਿ ਸਕਦੀ ਤੇਰੀ
ਨਹੀਂ,
ਬੀਬੀ ਕਰਦੀ
ਮਾਂ।
ਮੈਂ ਇੱਥੇ ਨੌਕਰਾਣੀ ਲੱਗੀ ਆ।
ਤੇ ਹੋਰ ਕੀ ਆ, ਤੈਨੂੰ ਰੋਟੀ ਮਿਲਦੀ ਤੇ ਬਸ।
ਐ ਬੱਲੇ ਬੱਲੇ, ਰੋਟੀ ਮਿਲਦੀ।
ਦੇ ਤੇ ਸਹੀ।
ਲਸਣ ਗੰਢਾ ਛਿੱਲਿਆ ਕਰ, ਆਪਣਾ ਜਿਹੜਾ ਕੰਮ ਕਰਨਾ ਹੋਵੇ।
ਮੈਂ ਕਹਿੰਦੀ ਤੇਰਾ ਆਰਡਰ ਆਉਣਾ, ਰੋਟੀ ਬੰਦ ਕਰਾ ਦੇ ਮੇਰੀ, ਕਰਾ ਦੇ ਬੰਦ।
ਦੇਖ ਲਾ, ਦੁਸ਼ਮਣ ਬਣ ਗਿਆ ਤੇ।
ਇਹ ਚੱਲਦੀ ਹੈ ਤਾਂ ਰੋਟੀ ਤੇ ਕਾਕਾ ਮੇਰੇ ਪੁੱਤ ਦਾ ਘਰ ਆ, ਮੈਂ ਰੋਟੀ ਇੱਥੇ ਹੀ ਖਾਣੀ ਹੈ।
ਤੇ ਪੁੱਤ ਤੇਰੇ ਨੇ ਕਿਹਾ ਤਾਂ ਹੀ ਕੰਮ ਕਰਨ
ਤੇਰੇ ਵਰਗੇ ਲੋਕ
ਪੁੱਤ ਨੇ ਚੱਲ ਜਾਂਦਾ ਬਾਹਰ,
ਦੇ।
ਲਾਈ ਜਾਣ ਜਿਹੜਾ ਮਰਜ਼ੀ।
ਰੋਟੀ ਤੇ ਮੈਂ ਦੇਣੀ ਆ ਨਾ, ਮੇਰੇ ਕੋਲ ਲੈਣੀ ਰੋਟੀ, ਪੁੱਤ ਤੇ
ਹਾਂ,
ਮੈਂ ਕਿਹਾ ਇੱਥੇ ਤੂੰ ਬਦੋ ਬਦੀ ਰੋਟੀ ਦੇਣੀ ਹੈ, ਤੂੰ ਬੰਦਾ।
ਬਾਹਰ ਚੱਲ ਜਾਂਦਾ। ਉਹ ਕਿਹੜੀ ਗੱਲ ਤੋਂ, ਉਹ
ਆਹ ਕੀਤੀ ਗੱਲ।
ਮੈਂ ਇੱਕ ਘੜੀ ਨਾ ਨਾ ਖਾਵਾਂ ਤਾਂ ਤੂੰ ਮੇਰੀਆਂ ਮਿੰਨਤਾਂ ਕਰਨੀਆਂ, ਰੋਟੀ ਖਾ ਲਾ।
ਹਾਂ, ਕਿਹੜੀ ਗੱਲ ਤੋਂ ਮਿੰਨਤਾਂ ਕਰੂੰਗੀ ਮੈਂ?
ਇੱਦਾਂ ਤੇ ਕਰਨੀਆਂ ਪੈਣੀਆਂ ਤੈਨੂੰ, ਤੈਨੂੰ ਕਰਨੀਆਂ ਪੈਣੀਆਂ,
ਕਿਹੜੀ ਗੱਲ ਤੋਂ ਕਰੂੰਗੀ? ਨਾ, ਮੈਂ ਨਹੀਂ ਮਿੰਨਤਾਂ ਕਰਦੀ।
ਕਰਨੀਆਂ ਪੈਣੀਆਂ।
ਦੇ ਤੇ ਸਹੀ।
ਤੂੰ ਮੇਰੀ ਰੋਟੀ ਬੰਦ ਕਰਾ, ਹਰਾਮ ਦਾ।
ਐਡੀ ਤੂੰ
ਬੀਬੀ ਇਹ
ਤੇਰਾ ਮੈਂ ਦਾਲ ਫੁਲਕਾ ਬੰਦ ਕਰਾ ਦੇਣਾ,
ਇਹਨੂੰ ਸੂਤ ਕਰ ਲਾ।
ਇਹਦਾ ਮੈਂ ਕਰ ਦੇਣਾ ਕੰਮ।
ਇਹਨੂੰ ਸੂਟ ਇਹਨੂੰ ਦੇਵ ਨੇ ਕਰ ਲੈਣਾ ਇਹਨੂੰ ਸੂਟ ਖਰਾਬ ਦੇਣੇ।
ਹਾਂ,
ਕਹਿੰਦਾ ਮੂੰਹ ਫੁਲਾਇਆ, ਹੁਣ ਦੱਸਾਂ ਵੀ ਮੈਂ ਮੂੰਹ ਫੁਲਾਇਆ ਇਹਨੂੰ।
ਕਿੱਦਾਂ ਵਿਗੜੇ
ਮੈਂ ਤੇਰੀ ਗੱਲ ਨਹੀਂ ਕਰਦੀ, ਹੁਣ ਮੈਂ ਕਰਦੀ ਆ ਕਰਦੀਆਂ ਤੇਰੀ।
ਕਰ।
ਤੂੰ ਉਦਾਂ ਕਿਹੜੀ ਘੱਟ ਕਰਦੀ ਆ?
ਜਾਂ ਤੂੰ ਮੇਰਾ ਦੁਸ਼ਮਣ ਬਣੇ, ਤੇਰੀ ਹੁਣ ਮੈਂ ਮੈਂ ਕੀਤੀ ਨਹੀਂ ਕਦੀ ਅਜੇ ਵੀ, ਅਜੇ
ਤੂੰ ਚੁਗਲੀਆਂ ਕਰਦੀ ਕਰਦੀ, ਤੂੰ ਕਰਦੀ ਚੁਗਲੀਆਂ, ਤੂੰ ਕਰਦੀ ਆ,
ਆ ਹੁਣ ਕਰਾਂਗੀ,
ਕੀਤੀ ਨਹੀਂ। ਹੁਣ ਮੈਂ ਕਰਾਂਗੀ,
ਆ ਦੇ, ਉਹ ਬਾਹਰ ਗਲੀ ਚ ਸੁਣਦੇ ਲੋਕੀ
ਹੁਣ ਕਰਾਂਗੀ।
ਹੁਣ ਮੈਂ ਕਰਾਂਗੀ,
ਤੇ ਬੇਬੇ ਇੰਨੀ ਲੜਦੀ ਕਿਉਂ ਰਹਿੰਦੀ ਹਰ ਵੇਲੇ?
ਤੂੰ ਕਰਦੀ ਆ ਚੁਗਲੀਆਂ ਤੂੰ।
ਕਹਿੰਦੀ ਬੇਬੇ ਲੜਦੀ ਕਿ ਲੜਦੀ ਤੇ ਤੂੰ ਆ ਮੇਰੀ ਬੇਬੇ ਨਾਲ।
ਹੁਣ ਮੈਂ ਕਰਾਂਗੀ।
ਉਹ ਸੁਣ ਡਈ ਬਾਹਰ ਉਹ।
ਆ ਦੇਖ ਲੈ, ਇਹਦੇ ਖਰੇ ਕਿੰਨੀਆਂ ਕੁ ਮਿਰਚਾਂ ਖਾਧੀਆਂ, ਮਿਰਚਾਂ ਵਾਂਗੂ ਪੈਂਦੀ ਤੂੰ।
ਆ ਆ ਇੱਧਰ ਤੇ ਖੰਡ ਨਿਕਲ ਰਹੀ ਮੂੰਹ ਦੇ ਵਿੱਚ ਮਿਸ਼ਰੀ।
ਮਿਸ਼ਰੀ ਫੁੱਲ ਡਿੱਗਣ ਦੇ ਤੇਰੇ ਕਰਾਂ ਇਕੱਠੇ?
ਆ ਲੈ, ਆ ਲੈ।
ਫੁੱਲ ਡਿੱਗਣ ਦੇ ਤੁਹਾਡੀ ਜ਼ਬਾਨ ਚੋਂ
ਕੀ ਹੋਇਆ? ਕੀ ਨਿਕਲਦਾ?
ਇੱਧਰ ਮਿਰਚਾਂ ਆ।
ਫੁੱਲ ਫੁੱਲ।
ਆ ਨਿਕਲਦੇ ਆ।
ਆ ਤੇਰੀ ਦਾਦੀ ਦੇ ਮਿਰਚਾਂ ਆ ਇੱਧਰ।
ਰਾਮ ਦੇ ਤੇਰੇ ਮਨ ਤਾਂ ਨਹੀਂ ਕੀਤਾ ਤੇ ਉਹ ਭੌਂਕਦਾ ਹੋਈ ਬੜਾ ਮੇਰੇ ਫੁੱਲ ਹੀ ਨਿਕਲਦੇ ਆ।
ਆ ਵੇ, ਆ ਆ ਮਿਸ਼ਰੀ।
ਹੈਂ ਉਹ ਤੇ ਕਲਾਸ਼ ਕਲ
ਸਾਬੀ, ਆ ਦੇਖਿਆ,
ਐਵੇਂ ਨਾ ਸਮਝੀ, ਐਵੇਂ ਨਾ ਸਮਝੀ ਵੀ ਘਰੇ ਬੁੱਢੀ ਉੱਦਾਂ ਹੀ ਰਹਿੰਦੀ ਇੱਥੇ।
ਐ ਆ
ਤੇ ਹੋਰ ਬੁੱਢੀ ਕਿੱਦਾਂ ਰਹਿੰਦੀ ਆ?
ਆ ਦੇਖੀ
ਉਹ ਬੱਲੇ ਓਏ ਬੱਲੇ, ਉਹ ਮੈਂ ਘਰ ਦੀ ਮਾਲਕ ਆ।
ਇਹ ਕਦੀ ਜ਼ੋਰ ਨਾਲ ਰਹਿੰਦੀ ਬੁੱਢੀ।
ਐ
ਹਾਂ, ਮਾਲਕ ਮਾਲਕ ਹੀ ਬਸ ਕਰੀ ਜਾਂਦੀ ਹਰ ਵੇਲੇ, ਮਾਲਕ ਮਾਲਕ।
ਮੈਂ
ਇਹਨੂੰ ਚੁੱਪ ਕਰਾ ਦੇ ਬੀਬੀ।
ਬਹੁਤਾ ਬੋਲਣਾ ਨਹੀਂ।
ਕੀ ਗੱਲ, ਇੱਧਰੋਂ ਭਾਵੇਂ ਜੋ ਮਰਜ਼ੀ ਭਾਂਬੜ ਮੱਚੀ ਜਾਵੇ ਤੇ ਇੱਧਰ ਨਾ ਬੋਲੇ।
ਹਾਂ, ਨਹੀਂ ਬੋਲ, ਤੂੰ ਬਰਾਬਰੀ
ਬੋਲ
ਨਹੀਂ, ਮੇਰੀ ਗੱਲ ਸੁਣ ਲੈ,
ਕਰ।
ਕੁਸਕਣਾ ਨਹੀਂ ਅੱਗੇ ਬੀਬੀ।
ਇੱਧਰ ਨੀ ਜ਼ਬਾਨ ਇਹ ਰੱਬ ਨੇ ਦਿੱਤੀ
ਤੂੰ ਭਾਵੇਂ ਔਖੀ ਹੋ ਸੌਖੀ ਹੋ, ਰੋਟੀ ਤੇ ਇੱਥੇ ਹੀ ਖਾਣੀ ਆ।
ਇਹ ਤੇ ਮੈਂ ਦੇਖਣਾ ਆ ਤੇ ਦੇਣੀ ਆ ਕਿ ਨਹੀਂ ਰੋਟੀ ਦੇਣੀ।
ਕੀ ਦੇਖਣਾ ਤੂੰ?
ਦੇਖ,
ਬੀਬੀ ਤੈਨੂੰ ਸੁੱਕੀ ਰੋਟੀ ਦੇਣੀ ਚਾਰ ਨਾਲ,
ਅੱਜ ਹੀ ਦੇਖ ਲੈ, ਅੱਜ ਹੀ ਦੇਖ ਲੈ।
ਅੱਜ ਹੀ ਦੇਖ ਲਾ।
ਤੈਨੂੰ ਸੁੱਕੀ ਰੋਟੀ ਦੇਣੀ ਚਾਰ ਨਾਲ ਬਸ, ਚਾਰ ਨਾਲ ਰੋਟੀ ਦੇਣੀ ਤੈਨੂੰ ਸੁੱਕੀ, ਦਹੀਂ ਦੇਣੀ ਤੈਨੂੰ ਤਿੰਨਾਂ ਦਿਨਾਂ ਨੂੰ।
ਕੀ ਹੋਇਆ? ਕਿਉਂ ਰੋਟੀ ਖਾਣੀ ਚਾਰ ਨਾਲ? ਮੈਂ ਜਿਹੜੀ ਚੀਜ਼ ਮੰਗਾਂਗੀ ਮੇਰੇ ਲਈ ਹਾਜ਼ਰ ਹੀ ਹੈ।
ਲੈ
ਅੱਛਾ,
ਉਹਨੂੰ ਪਤਾ ਆ।
ਤੂੰ ਕਿੱਥੇ ਗਈ, ਕਿੱਥੇ ਘੁੰਮਦਾ ਓਏ?
ਪਰ ਹਾਜ਼ਰ ਹੋ ਕਿੱਥੋਂ ਸਭ ਹਾਜ਼ਰ ਕਿੱਥੋਂ ਹੋ ਜਾਏਗੀ ਜਦੋਂ ਬਣਾਉਣਾ ਨਹੀਂ ਮੈਂ।
ਕਹਿ ਮੇਰਾ ਪੁੱਤ ਤੇ ਪੋਤਾ ਬੈਠੇ ਆ।
ਹਾਂ, ਨਹੀਂ
ਹਾਂ,
ਪਰ ਤੈਨੂੰ ਚਾਰ ਨਾਲ ਖਵਾਉਣੀ ਮੈਂ।
ਇਹ ਵੀ ਨਾਲ ਬੈਠੀ ਹੈ, ਇਹਨੂੰ ਕਿੱਥੇ ਘੱਲਣਾ?
ਇਹ
ਇਹ ਵੀ ਨਾਲ ਹੀ ਆ।
ਨਹੀਂ, ਮੈਂ ਫੜਾਉਣੀ ਤੇ ਰੋਟੀ ਮੈਂ ਹੀ ਬਣਾਉਣੀ ਤੇ ਮੈਂ ਫੜਾਉਣੀ ਮੈਂ ਆ।
ਹਾਂ, ਚੱਲ ਰੋਟੀ ਓ ਤੂੰ ਖਾਣੀ, ਤੂੰ ਅੱਜ ਹੀ ਦੇਖ ਲੈ, ਲਾ ਖਾ, ਅੱਜ ਹੀ ਦੇਖ ਲੈ।
ਅੱਜ ਅੱਜ ਨਹੀਂ ਦੇਣੀ, ਕਰ ਲਈ ਕੀ ਕਰ ਆ।
ਚੱਲ ਠੀਕ ਆ, ਨਾ ਦੇ ਤੈਨੂੰ ਤਾਂ
ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਮੈਂ ਆਈ ਨਾ ਉਧਰੋਂ।
ਬੀਬੀ ਨਹੀਂ ਦੇਣਾ ਉਹਨੂੰ, ਦੇਖਦੇ ਭਲਾ ਕੀ ਕਰਦੀ ਹੈ, ਦੇਖ
ਬਸ ਠੀਕ ਆ, ਠੀਕ ਆ, ਨਾ ਦੇ, ਨਾ ਦੇ,
ਆ
ਲੈਂਦੇ ਆ।
ਨਾ ਦੇ, ਨਾ
ਨਾ, ਅੱਜ ਰੋਟੀ ਨਹੀਂ
ਦੇ ਪਤਾ ਨਹੀਂ।
ਦੋਨੇ ਰਲ ਕੇ ਆਹ
ਇਹ ਲੈ
ਆਏ ਆ।
ਦੇਖਾ ਹਰਾਮ ਦੇ ਦਾ ਨਾਰਦ ਮੁਨੀ ਆ ਗਿਆ।
ਦੇ ਤੇ
ਮੇਰੇ ਪੋਤੇ ਨਾਰਦ ਮੁਨੀ ਇੱਧਰ ਆ।
ਕੁੱਤਿਆ, ਜੇ ਤੂੰ ਨਾ ਤੂੰ ਸ਼ਰਮ ਕਰਿਆ ਕਰ ਬਈ, ਸਿਆਣੀ ਪਿਆਣੀ ਵਿੱਚ ਚੱਜ ਦੀ ਗੱਲ ਕਰ।
ਨਹੀਂ
ਸਾਡੇ ਘਰ ਚੱਲ
ਕੁੱਤਿਆ, ਦਫਾ ਹੋ।
ਨਹੀਂ ਕਰਨੀ, ਸਾਡੇ ਘਰ ਤੇ ਉਹਦਾ ਘਰ ਨਹੀਂ ਹੈਗਾ।
ਮੈਂ ਨਹੀਂ ਕਰਨੀ, ਤੂੰ ਵੀ ਨਹੀਂ ਕਰਦੀ।
ਹੈਂ,
ਆਹ ਕਿਹੜੀ ਗੱਲ ਕਹਿੰਦਾ
ਆ ਲੈ,
ਸਾਡੇ ਘਰ ਆਣ ਕੇ ਰਸਤਾ ਵੀ ਕੁੱਤੇ ਖਾਂਦੇ।
ਤੁਹਾਡਾ ਘਰ, ਸਾਡਾ ਘਰ, ਉਹਦਾ ਘਰ ਨਹੀਂ ਅੱਬਾ।
ਤੇਰਾ ਘਰ ਬਹੁਤਾ ਆ ਗਿਆ ਹਨਾ,
ਆਹੋ,
ਮੇਰਾ ਘਰ ਆ,
ਤੇਰਾ ਬਹੁਤ ਆ ਗਿਆ ਘਰ।
ਘਰ ਦਾ ਮਾਲਕ ਹੈ ਸਾਬੀ ਵੀ।
ਹਾਂ ਆ
ਮੇਰਾ ਘਰ।
ਅੱਛਾ, ਆਹੋ ਆਹ
ਗਿਆ ਡਾਬੀ ਬਰਾਬਰ ਦਾ ਹੱਕ ਵਾ, ਮੇਰਾ ਹਿੱਸਾ ਕੱਢੋ ਘਰ ਚੋਂ,
ਬੱਲੇ ਬੱਲੇ ਬੱਲੇ।
ਕੱਢੋ।
ਹਿੱਸਾ ਕੱਢੋ ਇਹਦਾ, ਦੋ ਹਿੱਸਾ ਇਹਨੂੰ ਛਿੱਤਰ।
ਆਹੋ ਠੀਕ ਆ, ਦਿਓ।
ਮੈਨੂੰ ਵੀ ਹਿੱਸਾ ਦਿਓ।
ਅਸੀਂ ਦਾਦੀ ਪੋਤਾ ਇਕੱਠੇ ਰਵਾਂਗੇ, ਇਹਨਾਂ ਨੂੰ
ਹਾਂ
ਕੀ ਕਹਿੰਦਾ?
ਖਸਮਾਂ ਖਾਣ ਨੂੰ।
ਹਿੱਸਾ ਕੱਢੋ, ਮੇਰਾ ਹਿੱਸਾ ਦੋ ਕਹਿੰਦਾ ਮੈਨੂੰ।
ਸਾਡਾ ਉਹ ਹਿੱਸਾ ਦਿਓ ਦਾਦੀ ਪੋਤੇ ਦਾ।
ਸਾਡਾ ਮੇਰੀ ਦਾਦੀ ਦਾ ਹਿੱਸਾ ਕੱਢੋ ਬਾਹਰ।
ਆਹੋ, ਆਪਾਂ ਦੋਵੇਂ ਰਵਾਂਗੇ
ਹਿੱਸਾ ਲੈਣਾ ਤੂੰ
ਦੋ ਇਹਨਾਂ ਨੂੰ
ਮਾਂ
ਆ ਘਰ ਦਾ?
ਹਿੱਸਾ, ਹਿੱਸਾ ਆਹੋ।
ਉਹ ਤੇਰਾ ਕਿਹੜਾ ਹਿੱਸਾ ਇੱਥੇ ਵਾ?
ਮੇਰੇ ਹਿੱਸੇ ਆਪਣੇ ਬੜੇ, ਮੈਂ ਸ਼ੁਗਲ ਕਰਦਾ ਰਹਿਣਾ ਤੁਹਾਨੂੰ ਉਦਾਂ ਹੀ, ਪਰ ਮੇਰੀ ਦਾਦੀ ਦਾ ਹਿੱਸਾ ਮੈਂ ਕਢਾ ਕੇ ਜਾਣਾ।
ਮੇਰਾ ਤਾਂ ਹੈਗਾ ਕਿ ਨਹੀਂ? ਮੇਰਾ ਹਿੱਸਾ ਦੇ ਦੇਣ ਬਸ ਜਿੱਦਾਂ ਮਰਜ਼ੀ।
ਉਹ ਗਾਲਾਂ ਖਾਣ ਨੂੰ ਨਹੀਂ ਰੱਖੀ ਇੱਥੇ, ਜਾਂ ਤੇਰੀਆਂ ਗੱਲਾਂ ਸੁਣਨ ਨੂੰ ਨਹੀਂ ਇੱਥੇ ਰੱਖੀ,
ਆਹੋ
ਆ ਆ ਲੈ,
ਠੀਕ ਆ?
ਆਹੋ, ਠੀਕ ਆ।
ਆ ਲੈ।
ਤੂੰ ਰਮਾਨ ਨਾਲ ਵਿਹਲੀ ਬੈਠੀ ਪਰੜ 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 ਕਰਦੀ
ਉਹ
ਓ
ਰਹਿੰਦੀ ਆ।
ਦੇ ਦੇ ਤੇਰਾ ਸਾਬੀ।
ਮੈਂ ਕਹਿੰਦਾ ਵਿਹਲੀ ਬੈਠੇ ਮਾਂ ਦੇ ਖਸਮ, ਸੁਣ ਲੈ, ਮੇਰੇ ਤੋਂ ਗਾਲਾਂ ਖਾਂਦਾ। ਮੇਰੀ ਗੱਲ ਸੁਣ, ਇੰਨੀ ਉਮਰ ਮੇਰੀ ਕੰਮ ਕਰਦੀ ਦੀ ਹੋ ਗਈ, ਅੱਜ ਮੈਂ ਵਿਹਲੀ ਬੈਠੀ ਹਾਂ।
ਆ ਕੱਢਦੀ ਸਿਆਣਿਆਂ ਦੀ ਗੱਲ।
ਹਾਂ ਹਾਂ, ਠੀਕ ਆ।
ਨਹੀਂ, ਇਹ ਜੇ ਤੇਰਾ ਉਹ ਪਾਪਾ ਹਨਾ ਆਉਂਦਾ, ਉਹ ਗੱਲ ਪਵੇ, ਇਹ ਪਵੇ, ਰਾਤ ਆ ਪਿਆ ਤੇ ਇਹਨਾਂ ਨੂੰ ਬਖਸ਼ੂਗੀ
ਹੂੰ ਹਾਂ
ਨਹੀਂ, ਮੈਂ ਤੂੰ ਇੱਥੇ ਹੁੰਦੀ ਜਦੋਂ ਪਾਪਾ ਆਉਂਦਾ, ਕਦੀ ਇਹਦੀ ਗੱਲ ਕੀਤੀ ਮੈਂ?
ਹੈਂ? ਉਹਦੇ
ਤੂੰ ਚੁਗਲਖੋਰ ਆ।
ਮੈਂ ਹੁਣ
ਪਾਪੇ ਦੀ ਨਹੀਂ,
ਨਹੀਂ ਕੀਤੀ, ਨਹੀਂ ਕੀਤੀ।
ਕਰਦੀ ਹਾਂ, ਹੁਣ ਕਰਦੀ ਹਾਂ, ਮੈਂ ਹੁਣ ਕਰਦੀ ਹਾਂ।
ਬੀਬੀ, ਬੀਬੀ, ਆਪਾਂ ਦੋਨੇ ਨਾ ਕਦੇ ਘੁੰਮ ਫਿਰ ਕੇ ਆਈਏ, ਇਹਨਾਂ ਨਾਲ ਰਹਿਣ ਦੇ, ਛੱਡ ਆਪਾਂ।
ਉਹਦੇ ਪਾਪੇ ਦੀ ਨਹੀਂ। ਤੇ ਜਾਓ ਸਹੀ ਕਿਤੇ, ਜਾਓ ਕਿਤੇ ਜਾਓ,
ਉਹ ਤਾਂ ਅੱਗੇ ਕਹਿੰਦੀ ਜਾ,
ਨਹੀਂ ਜਾਣਾ ਆਪਾਂ, ਨਹੀਂ ਜਾਣਾ ਆਪਾਂ।
ਉਹ ਕਹਿੰਦੀ ਅੱਗੇ ਨਿਕਲ, ਕਹਿੰਦੀ ਵੀ ਨਿਕਲ।
ਪਾਣੀ ਬੜਾ ਆਇਆ ਵਾ, ਪਾਣੀ ਬਹੁਤ ਐਵੇਂ ਨਾ ਕਿਤੇ ਰੁੜ ਰੁੜ ਜਾਏ।
ਹਾਂ, ਐਨੇ ਘਟਾਉਣਾ ਮੈਨੂੰ ਆ ਜਿਹੜਾ
ਕਢਾਉਣਾ ਹੀ ਆ ਫਿਰ।
ਹੈਂ ਆ ਦੇ ਲੈ।
ਇਹ ਗੱਲ ਕਰਦਾ ਏਡੀ ਸੜੀ
ਇਹ ਮੈਂ ਕਹਿੰਦੀ ਇਹਦੀ ਦੁਸ਼ਮਣੀ ਮੇਰੀ ਕਦੋਂ ਦੀ ਹੈ?
ਆ, ਦੁਸ਼ਮਣੀ ਪਤਾ ਨਹੀਂ ਵਿਚਾਰੀ
ਕਦੋਂ ਦੀ ਪੁਰਾਣੀ ਦੁਸ਼ਮਣੀ
ਜਦੋਂ ਆਉਂਦਿਆਂ ਜਾਂਦਿਆਂ ਵਿਚਾਰੇ ਨੂੰ ਆ ਗਿਆ ਸਾਬੀ ਆ ਗਿਆ ਤੇ ਫਿਰ
ਸਾਬੀ,
ਹਾਂ
ਉਹ ਵਿਚਾਰੀ ਸਾਬੀ ਸਾਬੀ ਕਰਦੀ ਨੀ ਥੱਕਦੀ
ਦੁਸ਼ਮਣੀ ਹੋਣੀ ਫਿਰ।
ਮੈਂ ਤਾਂ ਸਮਾਂ ਦੇ ਲਾਡ ਨਾਲ ਵਾਜਾਂ ਮਾਰਦੀ, ਸਾਬੀ ਆ ਗਿਆ, ਸਾਬੀ ਆ।
ਆ। ਤੇ ਸਾਬੀ ਹੁਣੀ ਦੇਖ ਲਓ।
ਇਹ ਸਾਬੀ ਦਾ ਹਾਲ ਦੇ ਲੈ, ਪਿੱਟੇ ਹਾਲ
ਬੀਬੀ, ਅੱਜ ਤੋਂ ਬਾਅਦ ਇਹਨੂੰ ਮੂੰਹ ਨਾ ਲਾਈ, ਤੈਨੂੰ ਦੱਸਤਾ ਹੀ ਮੈਂ। ਨਹੀਂ ਨਾ ਲਾਉਣਾ,
ਲਾਉਣਾ ਪੈਂਦਾ, ਕੀ ਕਰਾਂ?
ਹੈ
ਲਾਉਣਾ ਪੈਂਦਾ। ਕਹਿ ਮੈਂ ਇਦਾਂ ਦੀ ਹੈ ਨਹੀਂ ਇਹਨਾਂ ਵਰਗੀ।
ਇਹਨੇ ਮੈਨੂੰ ਕੀ ਸਮਝਿਆ ਕੀ ਇਹਨੇ ਮੈਨੂੰ?
ਹਾਂ, ਸਮਝ ਬੀਬੀ, ਇਹਨੇ ਸਮਝਿਆ ਕਿ ਘਰ ਦੇ ਵਿੱਚ ਖਰੇ ਉਦਾਂ ਹੀ ਤੁਰੀ ਫਿਰਦੀ ਆ।
ਨਹੀਂ, ਇਹਨੇ ਮੈਨੂੰ ਸਮਝਿਆ ਕੀ? ਹਾਂ, ਮੈਂ ਮਾਲਕਾ ਕਰਦੀ,
ਆ ਫੜ ਬੀਬੀ।
ਮੈਂ ਮਾਲਕਾ ਕਰਦੀ, ਸੁਣਿਆ?
ਮਾਲਕ ਜੀ,
ਇਹ
ਮੇਰੀ ਦਾਦੀ ਨੂੰ ਗਾਲਾਂ ਨਹੀਂ ਕੱਢਣੀਆਂ ਬਸ।
ਜਗੀਰਦਾਰ ਨਹੀਂ ਹੈ,
ਹੈਂ,
ਮੈਂ ਕਿਹਾ ਦਾਦੀ ਮੈਨੂੰ ਗਾਲਾਂ ਨਹੀਂ ਕੱਢਣੀਆਂ ਬਸ।
ਕੱਢਣੀ ਹੈਗਾ
ਟੋਕ ਟੋਕ ਨਹੀਂ ਹੋਣੀ ਚਾਹੀਦੀ।
ਗਾਲਾਂ ਮੈਂ ਨਹੀਂ ਕੱਢ, ਗਾਲ ਸੜੀਆਂ ਗੱਲਾਂ ਕਰ ਕਰਦਾ ਤੇ ਜਦੋਂ ਕਢਾ ਲੈਣਾ ਤੇ ਮੈਂ ਕਰ ਤੈਨੂੰ ਰੋਟੀ ਨਹੀਂ ਦੇਣੀ ਤੇ ਚੰਗੀਆਂ
ਇਹ ਇੱਧਰ ਇੱਧਰ ਗਾਲਾਂ ਕਿੱਧਰ ਕਿਉਂ ਕੱਢਦੀ ਆ?
ਇੱਧਰ ਗਾਲਾਂ ਕਿਉਂ ਕੱਢਦੀ?
ਗੱਲਾਂ ਚੰਗੀਆਂ ਕਰ।
ਸੁਣਦਾ ਮੈਂ
ਇੱਧਰ ਕਰ
ਸਮਾਂ ਤੂੰ ਕਹਿ ਭਈ ਮਾਤਾ ਸਿਆਣੀ ਪਿਆਣੀ ਹੈ, ਰੋਟੀ ਚੱਜ ਨਾਲ ਦਿਆ ਕਰ, ਸੇਵਾ ਕਰਿਆ ਕਰ।
ਆ ਦੇ।
ਤੇ ਤੂੰ ਹਰਾਮ ਦਾ ਉਲਟ ਪਾਸੇ ਨੂੰ ਲਾਉਣਾ।
ਫੇਰ
ਹੈਂ? ਇਹ ਫਿਰ ਸਿਆਣਿਆਂ ਦਾ ਫਿਰ ਜਿਹੜਾ ਹੈਗਾ, ਮੈਂ ਕਹਿੰਦੇ ਹੁੰਦੇ ਨਾ।
ਨਹੀਂ, ਪਿਆਰ ਬੜਾ ਨਾ, ਸਾਰਿਆਂ ਦਾ ਪਿਆਰ ਬੜਾ।
ਅਜੇ ਕਹਿੰਦੇ ਅਜੇ ਕਹਿੰਦੇ ਇਹਨੂੰ ਕੁਛ ਪਤਾ ਨਹੀਂ, ਇਹ ਛੋਟੀ ਬੱਚੀ ਨਹੀਂ ਹੈ।
ਦੇਖ ਲੈ ਐਕਟਿੰਗ ਉਹਦੀ, ਐਕਟਿੰਗ ਮੰਨਦਾ।
ਹਾਂ ਹਾਂ, ਦੇਖ ਲੈ, ਉਦੋਂ ਦਾ ਕੇਕ ਤਾਂ ਸਾਡਾ ਇਹ ਮੁੱਕਾ ਨਹੀਂ, ਤਾਂ ਹੁਣ ਹੋਰ ਕੱਟਣਾ
ਹੁਣ ਲੱਖ ਫੋਲੋਅਰ ਹੋਣਾ ਸੀ, ਇਹਦਾ ਕੇਕ ਕੱਟਣਾ ਸਾਰਿਆਂ ਨੇ। ਹੈਂ,
ਓਏ ਆ ਪਹਿਲਾਂ ਵਾਲਾ ਉਹ ਮੁਕਾ ਲਈ ਜਨਮ ਦਿਨ
ਪਤਾ ਨਹੀਂ।
ਮੇਰੇ ਤੇ ਗੱਲ ਨਾ ਲੈ ਆ, ਮੈਂ ਦੱਸਤਾ ਹੀ, ਮੇਰੇ ਤੇ ਨਾ ਗੱਲ ਲੈ ਆਈ।
ਵਾਲਾ, ਜਨਮ ਦਿਨ ਵਾਲਾ।
ਉਦਣ ਵਾਂਗ ਨਾ ਨਾ ਢੀਕਦੇ ਰਹਾ ਕੇਕ ਤੇਰੇ।
ਮੇਰੇ ਆ ਗਈ ਨਾ ਫੇਰ ਮੇਰੀ ਮਨਪ੍ਰੀਤ ਤੇ ਗੱਲ।
ਨਹੀਂ, ਮਨਪ੍ਰੀਤ ਦੀ ਨੀ ਮੈਂ ਕਹਿੰਦੀ, ਮੈਂ ਮਨਪ੍ਰੀਤ ਦੀ ਗੱਲ ਕਹਿੰਦੀ ਕੇਕ ਤੇ
ਆਈ ਉਹਨੂੰ ਵਿੱਚ ਲੈ ਕੇ ਨਹੀਂ ਆਉਣਾ।
ਕਹਿ ਵੀ ਨਾ ਦਈ ਕਿਤੇ।
ਨਹੀਂ। ਮੈਂ ਕਿਉਂ, ਕੀ ਗੱਲ, ਮੈਂ ਤੇ ਜੱਜ ਲੱਗੀ ਉਹ
ਫੇਰ ਆ ਗਈ ਨਾ ਉਹ, ਹਟ ਜਾ।
ਹਾਂ, ਠੀਕ।
ਫੇਰ ਉਹ ਨਹੀਂ ਤੇ ਆਪ ਹੀ ਤੂੰ ਦੇਖ ਲੈ, ਭੈਣ ਦੀ ਜਾਵੇ, ਮੈਨੂੰ ਸਾਰੇ ਡਰਾਵਾ ਦਿੰਦੇ।
ਧਮਕੀਆਂ ਦੇ ਕਿੱਦਾਂ ਦਿੰਦਾ ਉਹ ਆਪਣੀ ਜਨਾਨੀ ਦੀਆਂ।
ਮੈਂ ਹੈ ਕੌਣ ਹੈ ਪਹਿਲਾਂ?
ਕੁੱਤਾ ਵੀ ਪਾਈ ਵਿੱਚ। ਹਾਂ, ਮੈਨੂੰ ਤਾਂ ਪਾਗਲ ਬਣਾਇਆ ਸਾਰੇ ਟੱਬਰ ਨੇ, ਜਿਹੜਾ ਕੋਈ ਹੁੰਦਾ ਗੱਲ ਕਰ ਜਾਂਦਾ।
ਹੈਂ, ਮੈਨੂੰ ਮੈਨੂੰ ਬਣਾਤਾ ਪਾਗਲ ਹੈ।
ਹੋਰ।
ਦੇਖੋ ਸਹੀ, ਆਪ ਤੇ ਹੀ ਬੜੇ ਬਣ ਗਏ ਆ। ਮੈਂ ਕਹਾ ਨਹੀਂ ਕੌਣ ਹੈ, ਮੈਨੂੰ ਪਤਾ ਤੂੰ
ਮੈਨੂੰ ਪਤਾ ਕਲਾਸ ਕੌਰ ਸੋਤਿਆਂ ਦੀ ਕੁੜੀ ਆ ਤੂੰ, ਬਹੁਤ ਵੱਡੇ ਘਰ ਦੀ ਧੀ ਆ।
ਨਹੀਂ
ਲੜਾਕੀ।
ਆ ਲੈ, ਆ ਲੈ।
ਲੜਾਕੀ। ਤੇਰੇ ਨਾਲ ਲੜਾਕੀ ਹੈ ਨਹੀਂ ਮੈਂ ਜਾਣੇ। ਤੂੰ ਤਾਂ ਖਰੇ ਕੀ ਕਿੰਨੀਆਂ ਕੁ ਮਿਰਚਾਂ ਫੱਕੀਆਂ, ਰੱਬ ਹੀ ਜਾਣੇ। ਮੈਂ ਤਾਂ ਮਿਰਚ ਖਾਂਦੀ ਹੀ ਨਹੀਂ, ਤਾਂ ਮੈਨੂੰ ਕਿੱਥੋਂ ਜ਼ਹਿਰ ਚੜਨਾ, ਮੇਰੇ ਤਾਂ ਮਿਰਚ ਖਾਂਦੀ
ਯਾਰ ਨਿਕਲ ਤੇ ਮਿਰਚਾਂ ਡਈਆਂ
ਨਹੀਂ, ਇਹ ਗੁਲਾਬ,
ਨਹੀਂ।
ਆ, ਮਿਰਚਾਂ ਤੇ ਮੂੰਹ ਚ ਨਿਕਲਣੀਆਂ ਆ।
ਮੈਂ ਤਾਂ ਮਿਰਚਾਂ ਨਹੀਂ ਖਾਂਦੀ।
ਕਹਿੰਦੀ ਤੂੰ ਪਤਾ ਨਹੀਂ ਕਿੰਨੀਆਂ ਕੁ ਮਿਰਚਾਂ ਪੱਕੀਆਂ ਬੀਬੀ।
ਇਹ ਗੁਲਾਬ ਜਲ ਖਾਂਦੀ ਹੈ।
ਇਹਨੇ ਲਾਲ ਮਿਰਚਾਂ ਫੱਕੀ ਨਾ, ਲਾਲ ਮਿਰਚਾਂ।
ਇੱਧਰ ਹਰੀਆਂ ਮਿਰਚਾਂ ਚਮਕਣ ਤੇ ਇੱਧਰ ਡਈਆਂ ਹਰੀਆਂ ਮਿਰਚਾਂ।
ਹਾਂ, ਤੈਨੂੰ ਕਹਿੰਦੀ ਤੂੰ ਬੀਬੀ ਮੇਰੀ ਮਿੱਠਾ ਬੋਲਦੀ ਆ।
ਮੈਂ ਨਹੀਂ, ਮੇਰੀ ਗੱਲ ਸੁਣ, ਮੈਂ ਤਾਂ ਮਿਰਚ ਖਾਂਦੀ ਨਹੀਂ।
ਮੇਰੇ
ਤਾਂ ਮੂੰਹ ਚ ਤਾਂ ਮਿਰਚਾਂ ਡਈਆਂ ਕੌੜੀਆਂ ਕੌੜੀਆਂ ਨਿਕਲਣ।
ਨਾ ਨਾ ਨਾ, ਹਾਂ,
ਬੀਬੀ ਵੇਲਾ ਰਾਤ ਤਾਂ ਏਦਾਂ ਬੋਲੀ, ਸਵੇਰੇ ਮਤਲਬ ਗੁੱਸਾ ਹੀ ਗੁੱਸਾ, ਪਿਆਰ ਨਹੀਂ।
ਗੁੱਸੇ ਦੇ ਨਾਲ ਹੀ ਤਾਂ ਏਦਾਂ ਹੋਈ ਹੈ ਇਹ।
ਕਿਉਂ, ਮੈਨੂੰ ਕੀ ਹੋਇਆ? ਮੈਂ ਚੰਗੀ ਭਲੀ ਆ, ਮੈਨੂੰ ਕੀ
ਹਾਂ
ਨਾ ਨਾ ਨਾ, ਇੰਨਾ ਕੁ ਮੂੰਹ ਹੋ ਗਿਆ ਇਹਦਾ ਖਿੱਚ ਖਿੱਚ ਕੇ।
ਹੋਇਆ? ਹਾਂ,
ਹੈ ਮੰਮੀ ਬੀਬੀ?
ਖੁਸ਼ ਰਿਹਾ ਕਰ, ਖੁਸ਼ ਰਿਹਾ ਕਰ, ਭਾਵੇਂ ਜੋ ਮਰਜ਼ੀ ਹੋ ਜਾਏ, ਘੇ ਦਾ ਘੜਾ ਡੁੱਲ ਜਾਏ,
ਅੱਛਾ, ਆ ਖੁਸ਼ ਤਾਂ ਰਹਿਣਗੇ ਤਾਂ ਹੀ ਆ।
ਹਾਂ,
ਖੁਸ਼ ਰਿਹਾ ਕਰ।
ਅੱਛਾ, ਆ ਪੁੱਛ
ਖੁਸ਼ ਰਿਹਾ ਕਰ,
ਹਾਂ,
ਆ ਆ
ਇਹ ਗੱਲ ਮੰਮੀ ਦੀ ਮੰਨ ਜਾ ਹੁਣ।
ਓਏ ਤਾਂ ਕੀ ਆ ਓਏ ਨਿਆਣੇ, ਮੇਰੀ ਗੱਲ ਸੁਣ
ਆ ਮੰਨੀ ਆ, ਮਹੀਨਾ ਹੋ ਗਿਆ ਕੰਜਰਾ ਦਵਾਈ ਲਿਆ ਕੇ ਦੇਣ ਡਿਆ ਮੈਨੂੰ।
ਮੈਂ ਨਾ ਕੀਤੀ ਦਵਾਈ ਤੂੰ।
ਨਾ ਅੱਜ ਜਾਣਾ ਕੱਲ ਜਾਣਾ, ਨਾ ਕੀਤੀ ਨੀ ਇਹਨੇ ਅਜੇ।
ਇਹ ਕੁੜੀਏ, ਇਹ ਮੇਰੀ ਗੱਲ ਸੁਣ ਕੁੜੀਏ, ਨਿਆਣੇ ਬੱਚੇ ਜਿਹੜੇ ਨਾ ਬੜ ਬੜੀਆਂ ਗਲਤੀਆਂ ਕਰਦੇ, ਮੰਨਣੀਆਂ ਪੈਂਦੀਆਂ ਮਾਪਿਆਂ ਦੀ,
ਚੱਲ ਭਰਾ। ਹਾਂ, ਇਹ ਨਹੀਂ
ਨਾ ਇਹ ਨੀ ਮੰਨਣੀਆਂ ਮੈਂ
ਮਾਪਿਆਂ ਨੂੰ ਮੰਨਣੀਆਂ ਪੈਂਦੀਆਂ।
ਕਹਿੰਦੀ ਨਹੀਂ, ਮੈਂ ਨਹੀਂ ਮੰਨ
ਮੈਂ ਨੀ ਮੰਨ
ਉਹ ਜ਼ਮਾਨਾ ਪਿਛਲਾ ਗਿਆ ਆ।
ਆਪ ਹੋਰ ਭੂਏ
ਗਿਆ ਆ।
ਮੈਂ
ਚੜਾ।
ਦੇਖਿਆ?
ਆਹੋ, ਤਾਂ ਹੀ ਤਾਂ ਕਹਿੰਦੀ ਮੈਨੂੰ ਨਹੀਂ
ਉਹ ਚੱਲ
ਚੱਲ ਭਰਾ, ਹੀ ਨੀਵੇਂ।
ਹੁਣ ਯਾਦ।
ਮਾਂ ਨੇ, ਮਾਂ ਬੋਲੀ, ਕੋਈ ਗੱਲ ਨੀ, ਚੱਲ ਕੋਪਰਾ ਬੋਲਿਆ, ਮੇਰੇ
ਠੀਕ ਠੀਕ ਆ ਭਰਾ, ਠੀਕ ਆ ਭਰਾ।
ਠੀਕ ਤੇ ਚੌਂਕੇ ਦਿਨ ਕਰਕੇ ਮੁੜ ਕੇ ਕਹਿੰਦਾ ਅੱਜ ਨਹੀਂ ਮੈਂ ਮੰਮੀ ਕਰੂੰਗਾ, ਮੁੜ ਕੇ ਫੇਰ ਹੋ ਕੇ ਮੈਨੂੰ ਮਗਰ ਮਗਰ
ਵਰਗੀ ਬੋਲੀ ਤੇ ਖੜਾ ਕੋਈ ਨਾ ਬੋਲੀ।
ਮੈਂ ਭਰਾਵਾ ਬੋਲਦਾ ਨਹੀਂ, ਮੈਂ ਤਾਂ ਆਪਣਾ ਸੁਭਾਅ ਹੀ ਬਦਲ ਲਿਆ।
ਫਿਰਨ ਡਿਆ।
ਕੋਈ ਗੱਲ ਨੀ, ਕੋਈ ਗੱਲ ਨੀ।
ਬੜਾ ਬੜਾ ਬਦਲਿਆ।
ਆਪਾਂ ਬੋਲੀ ਦਾ ਨਹੀਂ ਮਾਮੇ।
ਮਾਵਾਂ ਦੀਆਂ ਗਾਲਾਂ ਨਹੀਂ ਲੱਗਦੀਆਂ, ਮਾਵਾਂ ਦਾ ਗੱਲ ਬੋਲਿਆ ਨੀ ਕਰ
ਨਾ,
ਚਲੋ
ਸਕਦਾ।
ਬਹੁਤ ਬਦਲਿਆ ਤੂੰ।
ਠੀਕ ਆ, ਆਪਾਂ ਤੇ ਚੁੱਪ ਕਰਕੇ ਲੰਮੇ ਪੈ ਜੀਦਾ ਆ ਕੇ ਫੱਕਰਾਂ ਵਾਂਗੂ, ਜਿੱਦਾਂ ਗਰੀਬ ਬੰਦੇ ਪੈਂਦੇ ਆ।
ਬਸ।
ਹਾਂ, ਬੜਾ
ਹਾਂ, ਤੇਰੇ ਜਿੰਨਾ ਤਾਂ ਗਰੀਬ ਚਾਹੀਦਾ ਨੀ, ਅੱਗੇ ਪਿੱਛੇ ਤੇਰੇ ਖਸਮਾਂ ਨੂੰ ਖਾਣੇ ਸਾਰਾ ਦਿਨ।
ਸਾਡਾ ਕੀ ਹੈ, ਆਪਾਂ ਤਾਂ ਦਿਨ ਕੱਟੀ ਜਾਂਦੇ ਆ।
ਤੇ ਸੁਣ ਮੇਰੀ ਗੱਲ, ਤੇਰੇ ਨਹੀਂ ਮਾਂ ਤੇਰੀ ਕਦੀ ਕੁਛ ਦੇ, ਕਦੀ ਕੁਛ ਦੇ, ਹੋਰ ਵੀ ਕਿਸੇ ਦਾ ਬਾਤ ਪੁੱਛਦੀ ਹੈ?
ਉਹ ਨੀ ਨਾ, ਬਸ ਇਹ ਦਿਨ ਹੀ ਕੱਟਣ ਡਿਆ ਆ।
ਉਹ ਗਿਣਤੀ ਚ ਨਹੀਂ ਆ।
ਇੱਕ ਸਕਿੰਟ 'ਚ ਦੋਨੇ ਇੱਕ ਹੋ ਜਾਂਦੀਆਂ ਆ।
ਨਹੀਂ, ਮੈਂ ਸੱਚਾਈ ਗੱਲ ਕਰਦੀ, ਮੈਂ ਝੂਠੀਆਂ ਗੱਲਾਂ ਨਹੀਂ ਕਰਦੀ।
ਵਾਹਿਗੁਰੂ, ਇਹ ਝੂਠ ਦੀ
ਪਿਆਰ ਨਹੀਂ ਹੁੰਦਾ।
ਪਿਆਰ ਤੇਰੇ ਨਾਲ ਕੀ ਕਰਾਂ ਸੁਆ
ਕੋਈ ਪਿਆਰ ਨਹੀਂ, ਕੋਈ ਬੀਬੀ ਪਿਆਰ ਨਹੀਂ।
ਪਿਆਰ ਆਈ ਤੇ ਤੂੰ ਗੱਲ ਹੀ ਨਹੀਂ ਕਰਦਾ।
ਕਾਹਦਾ ਪਿਆਰ ਆ? ਪੋਤੇ ਦਾ ਤਾਂ ਮੂੰਹ ਚੁੰਮਦਾ ਨਹੀਂ ਹੁੰਦਾ ਕਿ ਨਹੀਂ ਚੁੰਮਿਆ? ਪੋਤੇ ਦਾ ਵੀ ਚੁੰਮਿਆ ਕਦੀ?
ਨਾ, ਉਹਦਾ ਕਿੱਥੇ ਚੁੰਮਿਆ ਆ?
ਨਾ ਨਾ ਨਾ, ਮੂੰਹ ਤੋਂ ਬਗੈਰ ਹੀ ਹੁੰਦਾ ਹੋ ਗਿਆ ਏਦਾਂ ਇਹ।
ਦੇਖ ਲੈ।
ਲਓ ਜੀ, ਚਲੋ ਬੈਠੋ
ਠੀਕ ਹੈ, ਵਧੀਆ।
ਬੀਬੀ।
ਚੱਲ।
ਆਪਾਂ ਧੰਨਵਾਦ ਕਰ ਦਈਏ ਜਿਹਨਾਂ ਨੇ ਮੈਸੇਜ ਕੀਤੇ ਆ।
ਧੰਨਵਾਦ ਕਰੋ ਜੀ, ਧੰਨਵਾਦ ਕਰੋ, ਮਹਾਰਾਜ ਤੰਦਰੁਸਤੀ ਰੱਖੇ।
ਸੋ ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਵਾਹਿਗੁਰੂ ਵਾਹਿਗੁਰੂ।
ਸੋ ਆਪਾਂ ਤੁਹਾਡੇ ਲਈ ਐਂਟਰਟੇਨ
ਲੋਕ ਜਿਹੜੇ ਜਾਂਦੇ ਉਹ ਨਾ ਕਹਿੰਦੇ ਉਹਨਾਂ ਲੜਦੇ ਆ ਇਹ।
ਨਹੀਂ ਨਹੀਂ, ਲੜੀਦਾ ਨਹੀਂ ਆ। ਇਹ ਘਰ ਦੇ ਵਿੱਚ ਉਦਾਂ ਹੀ ਮਾਹੌਲ ਜਿਹਾ, ਜਿੱਦਾਂ ਉਹ ਸਾਬੀ ਵੀ ਛੇੜਦਾ ਰਹਿੰਦਾ ਬੀਬੀ ਨੂੰ ਤੇ ਮੰਮੀ ਵੀ ਆ, ਵਧੀਆ ਰੌਣਕ ਮੇਲਾ ਜਿਹਾ, ਬੀਬੀ ਦਾ ਵੀ ਦਿਲ ਲੱਗਾ ਰਹਿੰਦਾ।
ਅਸੀਂ ਸ਼ੁਕਰ ਕਰੀਦਾ, ਅਸੀਂ ਕਰਦੇ ਸ਼ੁਕਰ, ਸ਼ੁਕਰ ਕਰਦੇ, ਸ਼ੁਕਰ ਕਰਦੇ।
ਸ਼ਾਇਦ ਬੀਬੀ ਦੇ ਜਿਹੜੇ ਇੱਕ ਉਮਰ ਦਾ ਰਾਜ ਆ ਕਰੇ ਇਹੀ ਆ ਕਿ ਅਸੀਂ ਬੀਬੀ ਨਾਲ ਲਈ ਜਾਈਦੇ ਆ ਪੰਗੇ, ਗੱਲਾਂ ਬਾਤਾਂ ਕਰੀ ਜਾਈਦੀਆਂ।
ਵਾਹਿਗੁਰੂ। ਹਾਂ,
ਜੇ ਉਹੀ ਬੀਬੀ ਕਮਰੇ 'ਚ ਵੱਖਰੀ ਜਾ ਕੇ ਪਈ ਰਵੇ ਤੇ ਮਤਲਬ ਇਹਨੂੰ ਪੁੱਛੇ ਨਾ, ਬੁਲਾਵੇ ਨਾ ਕੋਈ, ਤੇ ਉਹੀ ਇਹਦੀ ਉਮਰ ਦੇ ਵਿੱਚ ਹਨਾ ਘਾਟਾ ਪੈ ਜਾਣਾ ਵੀ ਮਤਲਬ ਬੰਦਾ ਸੋਚਾਂ ਸੋਚਣ ਲੱਗ ਪੈਂਦਾ ਕਿ ਮੈਨੂੰ ਬੁਲਾਉਂਦੇ ਨਹੀਂ।
ਰਾਜੀ ਰਹਿਣ, ਰਾਜੀ ਰਹਿਣ, ਸਭ ਰਾਜੀ ਖੁਸ਼ੀ ਰਹਿਣ ਮਹਾਰਾਜ।
ਬਜ਼ੁਰਗ ਬੰਦਾ ਹਨਾ ਕਈ ਗੱਲਾਂ ਸੋਚਦਾ ਆ।
ਮੈਂ ਸਾਰੇ ਰਹਿਣ।
ਸੋ ਇਹਦੇ ਨਾਲ ਰੌਣਕਾਂ ਜੀ, ਇਹਨੂੰ ਅਸੀਂ ਬੁਲਾਵਾਂਗੇ ਨਾ, ਸਾਡੀ ਵੀ ਕੱਲ ਨੂੰ ਕੋਈ ਕਦਰ ਕਰੂਗਾ।
ਮੈਂ ਸਾਬੀ ਨਹੀਂ, ਸਾਬੀ ਸਾਬੀ ਵੀ ਮੇਰੇ ਤੇ।
ਇਹ ਸੋਚ ਕੇ ਚੱਲਣਾ ਚਾਹੀਦਾ। ਮਾੜਾ ਜਿਹਾ thank you ਕਰ ਦਈਏ।
ਅੱਛਾ।
ਸੋ ਆਪਣਾ ਫਰਜ਼ ਬਣਦਾ ਆ, ਨਾਂ ਲੈ ਦਈਏ ਸਾਰਿਆਂ ਦਾ।
ਹਾਂਜੀ ਹਾਂਜੀ। ਹਾਂ।
ਉਧਰ ਨੂੰ ਮੂੰਹ ਕਰਕੇ ਨਾ ਕੈਮਰੇ ਵੱਲ ਨੂੰ।
ਅੱਛਾ।
ਮੈਂ ਤੈਨੂੰ ਨਾਂ ਦੱਸੀ ਜਾਣਾ, ਨਾਂ ਹੀ ਦੱਸਣੇ ਆਪਾਂ, ਬਹੁਤੇ ਮੈਸੇਜ ਪੜ੍ਹ ਨਹੀਂ ਹੋਣੇ।
ਅੱਛਾ। ਅੱਛਾ।
ਜੀਕੇ ਨਾ, ਜੀਕੇ ਨੇ ਕੀਤਾ ਆ, ਜੀਕੇ ਆ ਕੋਈ, ਉਹਨੇ ਕੀਤਾ, ਸਤਿ ਸ੍ਰੀ ਅਕਾਲ ਵੀਰੇ ਬੀਬੀ ਤੇ ਆਂਟੀ ਨੂੰ, ਬੀਬੀ ਦੀ ਸਮਾਈਲ ਬਹੁਤ ਸੋਹਣੀ ਆ ਕਹਿੰਦੇ।
ਹਾਂ ਹਾਂ। ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀਕੇ ਜੀ।
ਧੰਨਵਾਦ ਤੁਹਾਡਾ ਬੜਾ ਬੜਾ।
ਤੇ ਗੁਰਪ੍ਰੀਤ ਕੌਰ ਕਹਿੰਦੇ ਦਿਲ ਖੁਸ਼ ਹੋ ਜਾਂਦਾ ਤੁਹਾਡੀ ਵੀਡੀਓ ਦੇਖ ਕੇ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ।
ਦਲਜੀਤ ਕੌਰ ਕਹਿੰਦੇ ਬੀਬੀ ਦੇ ਮੋਮ ਬਹੁਤ ਵਧੀਆ ਆ।
ਧੰਨਵਾਦ ਜੀ, ਧੰਨਵਾਦ।
ਹਰਪ੍ਰੀਤ ਕੈਲੀ ਕਹਿੰਦੇ ਆ very beautiful family, I love you. ਧੰਨਵਾਦ ਜੀ। ਸੋ ਇੰਨਾ ਤੁਸੀਂ ਪਿਆਰ ਦਿੰਦੇ ਸਾਡੇ ਪਰਿਵਾਰ ਨੂੰ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਗਗਨਦੀਪ ਕੌਰ ਕਹਿੰਦੇ ਬੀਬੀ ਦੇ ਆਂਟੀ ਲਵ you. ਲਓ ਜੀ ਮਹਾਰਾਜ, ਤੁਹਾਨੂੰ ਵੀ ਲਵ you ਕਿਹਾ ਆ।
ਧੰਨਵਾਦ, ਲਵ you ਜੀ, ਲਵ you, ਧੰਨਵਾਦ ਜੀ, ਧੰਨਵਾਦ।
ਲਵ you ਜੀ, ਲਵ you.
ਹਾਂ, ਰੋਹਿਤ ਸਹਿਗਲ ਕਹਿੰਦੇ ਬੀਬੀ ਜੀ ਨੇ ਬਹੁਤ ਰੌਣਕਾਂ ਲਾਈਆਂ, ਬੀਬੀ ਜੀ ਇਦਾਂ ਹੀ ਖਿੱਚ ਕੇ ਰੱਖੋ ਵੀਰ ਨੂੰ।
ਜਿਉਂਦੇ ਵਸਦੇ ਰਹੋ।
ਤੇ ਮਨਿੰਦਰ ਕੌਰ ਨੇ ਕਿਹਾ ਵੈਰੀ ਨਾਈਸ।
ਧੰਨਵਾਦ ਜੀ, ਧੰਨਵਾਦ। ਹਾਂ।
ਅਮਨਜੀਤ ਕੌਰ ਕਹਿੰਦੇ ਆ ਬੀਬੀ ਨਾਲ ਪ੍ਰੈਂਕ ਕਰੋ ਕੋਈ ਵੀਰ। ਕਰਾਂਗੇ, ਪੱਕਾ ਕਰਾਂਗੇ, ਕਿ ਬਣਾਉਨੇ ਆ ਸਾਬੀ ਪ੍ਰੋਗਰਾਮ ਹੈ।
ਅੱਛਾ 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 ਅੱਛਾ,
ਹੂੰ।
ਕਮਲ ਗਰਗ ਕਹਿੰਦੇ ਆ, ਵੀਰ ਸਤਿ ਸ੍ਰੀ ਅਕਾਲ, ਰੱਬ ਤੁਹਾਡੇ ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ।
ਧੰਨਵਾਦ, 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 ਧੰਨਵਾਦ ਜੀ, ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ। ਸੋ ਇੰਨੀਆਂ ਦੁਆਵਾਂ, ਠੀਕ ਠਾਕ ਰਹੋ।
ਤੁਸੀਂ ਵੀ ਠੀਕ ਠਾਕ ਰਹੋ ਜੀ ਮਹਾਰਾਜ।
ਇਹ ਸਾਡੇ ਹਿੱਸੇ ਦੁਆਵਾਂ ਆਈਆਂ ਤੇ ਕੌਣ ਕਿਸੇ ਨੂੰ ਕਰਦਾ ਆ?
ਕਰਦਾ ਨਹੀਂ ਜੀ।
ਰਣਵੀਰ ਕੌਰ ਨੇ ਦਿਲ ਭੇਜੇ ਆ। ਭੁਪਿੰਦਰ ਬੱਚਲ ਉਹਨੇ ਲਿਖਿਆ ਆ ਨਾਈਸ ਜੀ, ਬੀਬੀ ਬਹੁਤ ਕਿਊਟ ਆ।
ਧੰਨਵਾਦ,
ਹੂੰ।
ਮਨਪ੍ਰੀਤ ਬੈਂਸ ਨੇ ਵੀ ਇਮੋਜੀ ਭੇਜੇ ਆ।
ਬੀਬੀ ਪਤਾ ਕਿਊਟ ਕੀ ਹੁੰਦਾ?
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕਿਊਟ ਹੁੰਦਾ ਬਹੁਤ ਸੋਹਣੀ ਕਿਊਟੀ ਬੱਚੀ ਜੀ।
ਬੱਚੀ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਰੁਪਿੰਦਰ ਧਾਲੀਵਾਲ ਕਹਿੰਦੇ ਬੀਬੀ ਜੀ ਵਾਹਿਗੁਰੂ ਆਪ ਦੀ ਲੰਬੀ ਉਮਰ ਕਰੇ।
ਹਾਂ।
ਹਾਂ, ਉਮਰ ਵਧੀ ਜਾਓ ਮੇਰੀ।
ਜੋਤੀ ਸ਼ਰਮਾ ਕਹਿੰਦੇ ਬੀਬੀ ਜੀ ਬਹੁਤ ਪਿਆਰ। ਤੇ ਇਹ ਹੈਗੇ ਨਿਊਜ਼ੀਲੈਂਡ ਤੋਂ।
ਵਾਹਿਗੁਰੂ ਵਾਹਿਗੁਰੂ।
ਸਰਬਜੀਤ ਧਾਲੀਵਾਲ ਕਹਿੰਦੇ ਵੈਰੀ ਨਾਈਸ।
ਧੰਨਵਾਦ ਜੀ,
ਲਵ ਕਬੱਡੀ ਵਾਲਾ ਕਹਿੰਦਾ ਦਿਲ ਭੇਜੇ ਉਹਨੇ ਭਰਾ ਨੇ, ਧੰਨਵਾਦ ਵੀਰੇ।
ਧੰਨਵਾਦ ਜੀ, ਧੰਨਵਾਦ।
ਸਿਮਰਨ ਕੌਰ ਕਹਿੰਦੇ ਵੈਰੀ ਨਾਈਸ ਵੀਡੀਓ, ਧੰਨਵਾਦ ਜੀ।
ਧੰਨਵਾਦ ਜੀ।
ਮਨਪ੍ਰੀਤ ਬੈਂਸ ਨੇ ਦਿਲ ਭੇਜੇ ਆ, ਗੁਰਪ੍ਰੀਤ ਸਿੰਘ ਨੇ ਦਿਲ ਭੇਜੇ ਆ।
ਧੰਨਵਾਦ ਜੀ ਤੁਹਾਡਾ।
ਸੁੱਖ ਬਾਜਵੇ ਨੇ ਵੀ ਬੀਬੀ ਨੂੰ ਦਿਲ ਭੇਜੇ ਆ।
ਧੰਨਵਾਦ ਜੀ ਤੁਹਾਡਾ।
ਗੁਰਮੇਜ ਸਿੰਘ ਕਹਿੰਦੇ ਬੀਬੀ ਜੀ ਤੁਹਾਡਾ ਪਿੰਡ ਕਿਹੜਾ? ਨੌਸ਼ਹਿਰਾ ਪੱਤਣਾ ਵੀਰ, ਗੁਰਦਾਸਪੁਰ ਰੋਡ ਤੇ।
ਨੌਸ਼ਹਿਰਾ ਪੱਤਣ ਜੀ, ਨੌਸ਼ਹਿਰਾ ਪੱਤਣ ਸਾਡਾ।
ਸੈਮ ਨੇ ਭੇਜੇ ਬੀਬੀ ਜੀ ਲਵ you.
ਲਓ ਜੀ, ਲਓ ਜੀ, ਲਓ
ਅਮਰੀਕ ਥਿੰਦ ਕਹਿੰਦੇ ਨਾਈਸ ਵਲੌਗ, thank you ਜੀ।
Thank you, thank you, love you.
Thank you, thank you. Manmeet Sidhu ਨੇ ਵੀ ਕਿਹਾ ਲਵ you ਬੀਬੀ ਜੀ, ਲਵ you ਜੀ।
ਹਾਂ।
Love you ਜੀ, ਲਵ you.
ਮਹਾਰਾਜ ਤੰਦਰੁਸਤੀ।
ਤੇ ਪਲਵਿੰਦਰ ਸਿੰਘ ਕਹਿੰਦੇ ਅਮਰਤ ਵੀਰ ਬੇਬੇ ਦਾ ਖਿਆਲ ਰੱਖਿਆ ਕਰ ਤੇ ਰੋਜ਼ ਮਾਤਾ ਦੇ ਦਰਸ਼ਨ ਕਰਾਉਂਦਾ ਰਿਹਾ ਕਰ ਵਲੌਗਾਂ 'ਚ।
ਧੰਨਵਾਦ, ਧੰਨਵਾਦ ਜੀ। ਧੰਨਵਾਦ ਜੀ, ਧੰਨਵਾਦ।
ਸੰਦੀਪ ਗਿੱਲ ਨੇ ਦਿਲ ਭੇਜਿਆ। ਹਰਪ੍ਰੀਤ ਕੌਰ ਕਹਿੰਦੇ ਨਾਈਸ ਵਲੌਗ ਵੀਰੇ, ਘਰ ਵਿੱਚ ਫੁੱਲ ਰੌਣਕਾਂ ਆ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਬਲਵਿੰਦਰ ਤਤਲਾ ਕਹਿੰਦੇ ਬੀਬੀ ਜੀ ਪੈਰੀ ਪੈਣਾ, ਤੁਸੀਂ ਭੈਣ ਜੀ ਨੂੰ ਪੈਸੇ ਕਿਉਂ ਨਹੀਂ ਦਿੱਤੇ ਰੱਖੜੀ ਦੇ?
ਵਾਹਿਗੁਰੂ ਵਾਹਿਗੁਰੂ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕੁਲਦੀਪ ਭੈਣ ਜੀ, ਬੀਬੀ ਦੀਆਂ ਗੱਲਾਂ ਘਿਓ ਦੀਆਂ ਨਾਲਾਂ। ਇਹ ਤੁਹਾਡਾ ਮੈਸੇਜ ਕੋਈ ਨਹੀਂ, ਕਰ ਦਾਂਗੇ ਅੱਗੇ। ਸਾਰਾ ਕੁਝ ਦਿੱਤਾ ਹੈ ਜੀ, ਤੁਹਾਨੂੰ ਭੁਲੇਖਾ ਲੱਗਾ।
ਤੁਹਾਨੂੰ ਭੁਲੇਖਾ ਕਿ ਸਭ ਕੁਝ ਦੇ ਕੇ ਤੋਰਿਆ,
ਸਭ ਕੁਝ ਦੇ ਕੇ ਤੋਰਿਆ ਆ।
ਕੱਪੜੇ ਲੀੜੇ ਸਭ ਕੁਝ ਦਿੱਤਾ।
ਸੈਮ ਕਹਿੰਦਾ ਬੀਬੀ ਨਾਲ ਕਮੇਡੀ ਸੀਰੀਜ਼ ਬਣਾਓ, ਵੈਬ ਸੀਰੀਜ਼।
ਪੈਸਾ ਧੇਲਾ ਸਭ।
ਕੋਈ ਗੱਲ ਨਹੀਂ ਆ, ਇਹ ਵੀ ਕਿਤੇ ਮਹਾਰਾਜ ਨੇ ਕਿਰਪਾ ਕੀਤੀ, ਸਾਰਾ ਕੁਝ ਕਰਾਂਗੇ।
ਖੁਸ਼ ਖੁਸ਼ ਗਈਆਂ ਸਾਡੀਆਂ ਕੁੜੀਆਂ, ਖੁਸ਼ ਗਈਆਂ, ਖੁਸ਼ ਗਈਆਂ।
ਖੁਸ਼ ਗਈਆਂ, ਲਓ ਜੀ ਪੁੱਛ ਲਓ ਭਾਵਾਂ। ਚਲੋ ਬਾਕੀ ਜਿੰਨੇ ਜੋਗਾ ਤਿਲ ਫੁੱਲ ਬੰਦੇ ਦੇ ਹਨਾ ਸਮਰੱਥਾ ਹੁੰਦੀ ਆ, ਉਸ ਹਿਸਾਬ ਨਾਲ ਧੀਆਂ ਭੈਣਾਂ ਨੂੰ ਬੰਦਾ ਆਪਣੇ ਘਰੋਂ ਦੇ ਕੇ ਤੋਰਦਾ ਆ।
ਹਾਂ, ਖੁਸ਼ ਗਈਆਂ, ਖੁਸ਼ ਗਈਆਂ। ਵਾਹ, ਧੰਨਵਾਦ, ਰਾਜੀ ਖੁਸ਼ੀ ਰਹੋ।
ਇੱਕ ਮਿੰਟ।
ਜਸਵੀਰ ਕੌਰ ਕਹਿੰਦੇ ਆ ਨਾਈਸ। ਰਣਵੀਰ ਕੌਰ ਨੇ ਕਿਹਾ ਵੀ USA ਤੋਂ ਆ, ਘੈਂਟ। ਧੰਨਵਾਦ ਜੀ। ਪ੍ਰੀਤ ਬੁਟੀਕ ਨੇ ਕਿਹਾ ਨਾਈਸ ਵੀਡੀਓ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਹਰਮਿੰਦਰ ਕੌਰ ਕਹਿੰਦੇ ਬੀਬੀ ਜੀ ਲਵ you ਤੇ ਆਂਟੀ ਵੀ ਬਹੁਤ ਨਾਈਸ ਆ।
ਲਵ ਜੀ, ਲਵ ਜੀ, ਧੰਨਵਾਦ ਤੁਹਾਡਾ ਜੀ।
ਨਵੀ ਦਿੱਤਾ ਕਹਿੰਦਾ ਵੈਰੀ ਨਾਈਸ ਬ్రో।
ਧੰਨਵਾਦ,
ਹਰਮਨ ਸੰਧੂ ਕਹਿੰਦੇ ਵੀਰ ਬੀਬੀ ਦਾ ਵਲੌਗ ਟਾਈਮ ਨਾਲ ਪਾ ਦਿਆ ਕਰੋ, ਅਸੀਂ ਹੱਸਣਾ ਵੀ ਹੁੰਦਾ ਆ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਹਾਂ,
ਮਨਵੀਰ ਕੌਰ ਕਹਿੰਦੇ ਹਾਏ ਰੱਬਾ ਭਾਜੀ ਤੁਸੀਂ ਕਿੰਨੇ ਖਰਾਬ ਹੋ, ਬੀਬੀ ਸਾਰੀ ਫਸਾਦ ਦੀ ਜੜ ਨਾਰਦ ਮੁਨੀ ਆ ਮੇਰੇ ਵੱਲੋਂ। ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ।
ਬੜੀ ਸਿਫਤ ਹੋਈ ਆ।
ਹਾਂ, ਅੱਗੇ ਰਾਜਵੀਰ ਸਿੰਘ ਕਹਿੰਦੇ ਮੇਰੇ ਕੋਲ ਆਜੋ ਖਟਕੜ ਕਲਾਂ।
ਹਾਂ,
ਭਗਤ ਸਿੰਘ ਦੇ ਪਿੰਡੋਂ ਮੈਸੇਜ ਆਇਆ, ਕਹਿੰਦੇ ਮੇਰੇ ਕੋਲ ਆਜੋ ਬੀਬੀ ਖਟਕੜ ਕਲਾਂ।
ਹਾਂਜੀ, ਆ ਦੇਖ ਲਓ, ਦੇਖ ਲਓ, ਬੱਲੇ ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ, ਧੰਨਵਾਦ ਜੀ,
ਵਾਹ ਜੀ ਵਾਹ, ਧੰਨਵਾਦ ਵੀਰੇ, ਸਪੈਸ਼ਲ thanks ਆ ਤੂੰ ਖਟਕੜ ਕਲਾਂ ਤੋਂ ਆਪਾਂ ਨੂੰ ਮੈਸੇਜ ਕੀਤਾ।
ਧੰਨਵਾਦ ਜੀ, ਧੰਨਵਾਦ।
ਤੇ ਦੂਜਾ ਹੈਗਾ ਆ ਸਰਦਾਰੀ ਬੁਟੀਕ ਵਾਲੇ ਕਹਿੰਦੇ ਬੀਬੀ ਨੇ ਤੇ ਭੂਆ ਫੁੱਫੜ ਦੇ ਸਾਹਮਣੇ ਹੀ ਠਾਹ ਠਾਹ ਕਰਤੀ ਅੱਜ।
ਹਾਂ, ਅੱਛਾ, ਅੱਛਾ,
ਪ੍ਰੀਤ ਬੁਟੀਕ ਕਹਿੰਦੇ ਫਸਟ ਲਾਈਕ ਫਸਟ ਕਮੈਂਟ। ਧੰਨਵਾਦ ਜੀ, ਤੁਸੀਂ ਪਹਿਲਾ ਕਮੈਂਟ ਤੁਹਾਡਾ ਆਇਆ ਸੀਗਾ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਰਾਜਵਿੰਦਰ ਕੌਰ ਕਹਿੰਦੇ ਵੈਰੀ ਨਾਈਸ ਵੀਡੀਓ।
ਧੰਨਵਾਦ ਜੀ ਤੁਹਾਡਾ, ਧੰਨਵਾਦ,
ਮਨਸੀਰਤ ਕੌਰ ਢੀਂਡਸਾ ਨੇ ਵੀ ਦਿਲ ਭੇਜੇ ਆ, ਲਵ ਕਬੱਡੀ ਨੇ ਵੀ ਦਿਲ ਭੇਜੇ ਆ, ਜਸਕਰਨ ਆਪਣਾ ਉਹਨੇ ਵੀ ਦਿਲ ਭੇਜੇ ਆ, ਪਰਮਜੀਤ ਕੌਰ ਨੇ ਵੀ ਦਿਲ ਭੇਜੇ ਆ।
ਧੰਨਵਾਦ ਜੀ,
ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ।
ਧੰਨਵਾਦ ਜੀ,
ਸੋ ਵਲੌਗ ਨੂੰ ਨਾ ਬੀਬੀ ਕਹਿ ਦਿਓ ਜੇ ਮੈਨੂੰ ਪਿਆਰ ਕਰਦੇ ਨਾ ਮੇਰੇ ਪੋਤੇ ਨੂੰ ਤੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ ਤੇ ਲਾਈਕ ਜ਼ਰੂਰ ਕਰਨਾ।
ਧੰਨਵਾਦ ਸਾਰਿਆਂ ਦਾ। ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ। ਇਹ ਹਾਂਜੀ,
ਕਹਿ ਕਿ ਲਾਈਕ ਕਰ ਦਿਓ, ਲਾਈਕ ਕਰ ਦਿਓ ਕਹਿ, ਤੇ
ਉਹਨੇ ਮੈਨੂੰ ਕਹਿਣਾ ਲਾਈਕ ਕਰ ਦਿਓ ਜੀ।
ਹਾਂ,
ਸਬਸਕ੍ਰਾਈਬ ਵੀ ਕਰ ਦਿਓ।
ਸਤਿ ਵਾਹਿਗੁਰੂ,
ਕੀ ਕਰਦੇ ਹੋ? ਸਬਸਕ੍ਰਾਈਬ।
ਮਹਾਰਾਜ ਤੰਦਰੁਸਤੀਆਂ ਰੱਖੇ।
ਸਬਸਕ੍ਰਾਈਬ
ਲਓ ਲਓ,
ਬੀਬੀ ਕਾ
ਮਹਾਰਾਜ ਕੋਈ ਕਹੇ ਰੱਖ।
ਸਬਸਕ੍ਰਾਈਬ ਨਹੀਂ ਕਹਿਣਾ ਹੁੰਦਾ, ਸਬਜੀ ਫਰਾਈ ਕਹਿ ਦਿਆ ਕਰ।
ਬੀਬੀ ਕਾ ਸਬਸਕ੍ਰਾਈਬ ਕਰ ਦਿਓ।
ਲਵ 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 ਸਾਈਡ
ਲੈਮਸ ਰਾਈਡ
ਇੱਕ ਵਾਰੀ ਕਹਿੰਦੇ ਕਿ ਸਬਸਕ੍ਰਾਈਬ ਕਰ ਦਿਆ ਕਰੋ,
ਸਭ ਕਰਾਈ ਕਰ ਦਿਆ ਕਰੋ ਜੀ।
ਸਭ ਫਰਾਈ ਕਰ ਦਿਆ ਕਰੋ।
ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਨਵੇਂ ਵਲੌਗ ਦੇ ਵਿੱਚ।
ਰਾਜੀ ਖੁਸ਼ੀ ਰਹੋ, ਧੰਨਵਾਦ ਤੁਹਾਡਾ।
Love you.